ਕਮਾਲ ਦੀ ਗੱਲ ਆ, ਅੱਜ ਮਾਮਾ ਮਾਮੀ ਬਾਹਰ ਹੀ ਨੀ ਨਿਕਲੇ। ਪੁੱਛਦਾ ਹਰਮਨ ਨੂੰ। ਹਰਮਨ, ਉਰੇ ਆ।
ਹਾਂਜੀ।
ਉਹ ਮੈਂ ਕਹਿੰਦਾ ਸੀਗਾ, ਮਾਮਾ ਮਾਮੀ ਕਿੱਥੇ ਨੇ?
ਹਾਂਜੀ। ਅੰਦਰ ਹੀ ਨੇਗੇ, ਮੈਂ ਤਾਂ ਦੇਖੇ ਨਹੀਂ। ਕਿਉਂ?
ਕੀ ਗੱਲ ਹੋ ਗਈ, ਬਾਹਰ ਨਹੀਂ ਨਿਕਲੇ? ਕਿਤੇ ਵੀਰਪਾਲ ਨੇ ਗੱਲ ਕਰ ਤਾਂ ਨਹੀਂ ਲਈ ਮਾਮੇ ਨਾਲ? ਤੂੰ ਕਹਿੰਦੀ ਸੀ ਵੀ ਮੈਂ ਵੀਰਪਾਲ ਨੂੰ ਸਾਰੀ ਗੱਲ ਦੱਸਤੀ।
ਦੱਸੀ ਤਾਂ ਹੈਗੀ ਸੀ ਮੈਂ ਵੀਰਪਾਲ ਨੂੰ ਗੱਲ, ਪਰ ਕਰੀ ਆ ਕਿ ਨਾ ਇਹ ਗੱਲ ਦਾ ਨਹੀਂ ਮੈਨੂੰ ਪਤਾ। ਕੋਈ ਨਾ, ਮੈਂ ਪੁੱਛਦੀ ਆ ਵੀਰਪਾਲ ਨੂੰ।
ਵੀਰਪਾਲ ਨੂੰ ਆਪਾਂ ਤਾਂ ਕੀ ਪੁੱਛਣਾ ਹਰਮਨ।
ਤੁਸੀਂ ਨਾਲੇ ਹੁਣ ਵੀ ਕੱਖਾਂ 'ਚ ਹੀ ਹੱਥ ਮਾਰਨ ਲੱਗ ਰਹੇ ਹੋ। ਕਿੰਨੇ ਵਾਰ ਕਹਿਤਾ ਵੀ ਭਈ ਬਹਿ ਜਾਇਆ ਕਰੋ, ਚੈਨ ਦੋ ਘੜੀ ਕਾ- ਆਰਾਮ ਕਰ ਲਿਆ ਕਰੋ, ਜਮੀ ਨਹੀਂ ਤੁਸੀਂ ਤਾਂ ਮੇਰੀ ਗੱਲ ਸੁਣਦੇ।
ਉਹ ਕਹਿੰਦੇ ਨਹੀਂ ਹੁੰਦੇ ਹਰਮਨ, ਜਿਹੜੇ ਬੰਦੇ ਨੇ ਸਾਰੀ ਉਮਰ ਘੱਟਾ ਢੋਇਆ ਹੋਵੇ ਨਾ, ਉਹ ਤੋਂ ਨਹੀਂ ਬੈਠਿਆ ਜਾਂਦਾ। ਚੱਲ ਆਖਰਕਾਰ ਚਾਹੇ ਆਪਣੀ ਇਹਨਾਂ ਨਾਲ ਲੜਾਈ ਆ, ਪਰ ਉਹ ਵਿਚਾਰੇ ਜਾਨਵਰਾਂ ਦਾ ਕੀ ਕਸੂਰ ਆ? ਉਹ ਤਾਂ ਭੁੱਖੇ ਮਰਦੇ ਆ ਨਾ।
ਮੈਂ ਕਿਹੜਾ ਆਖਿਆ ਵੀ ਉਹਨਾਂ ਨੂੰ ਭੁੱਖੇ ਮਾਰਨਾ। ਮੈਂ ਤਾਂ ਐਂ ਕਹਿੰਦੀ ਹੈਗੀ ਆ, ਸੀਰੀ ਦਾ ਆਪ ਹੀ ਕੰਮ ਕਰਦੇ ਰਹਿਣਾ, ਕੋਈ ਸੀਰੀ ਉਹ ਪੁੱਛ ਲਓ, ਨਾਲੇ ਤੁਹਾਨੂੰ ਆਰਾਮ ਮਿਲ ਜਾ ਕਰੂਗਾ।
ਕੋਈ ਗੱਲ ਨਹੀਂ, ਬਸ ਮਾੜਾ ਜਿਹਾ ਨਾ ਆਪਣਾ ਆ ਤਾਣਾ ਬਾਣਾ ਲੋਟ ਆ ਜਾਂਦੇ, ਸੀਰੀ ਛੱਡ, ਫਿਰ ਤਾਂ ਆਪਾਂ ਦੋ ਦੋ ਬੰਦੇ ਰੱਖਾਂਗੇ ਇੱਥੇ ਹੁਣ, ਠੀਕ ਹੈ?
ਤਾਣਾ ਬਾਣਾ ਤਾਂ ਲੋਟ ਹੀ ਹੈਗਾ, ਹੋ ਗਿਆ ਲੋਟ, ਕੋਈ ਨਾ ਹੋ ਗਿਆ ਲੋਟ ਬਥੇਰਾ, ਹੁਣ ਨਹੀਂ ਕੁਛ ਹੁੰਦਾ। ਕੋਈ ਨਾ, ਵੀਰਪਾਲ ਨੂੰ ਦੱਸਤਾ ਨਾ, ਉਹ ਵੀ ਵਿਚਾਰੀ ਮੂੰਹ ਤਾਂ ਹੋਰ ਉਜਾ ਕਰਦੀ ਸੀਗੀ ਵੀ ਆਹ ਕੀ ਗੱਲਾਂ ਨੇ।
ਹਾਂ,
ਹਜੇ ਤਾਂ ਉਹ ਕਰੂਗੀ ਉਹਨਾਂ ਦੀ ਠੰਡੀ ਤੱਤੀ ਸਮਾਰ ਕੇ ਉਹਨਾਂ ਨੂੰ।
ਅਸਲ ਦੇ ਵਿੱਚ ਗੱਲ ਤਾਂ ਐ ਨਾ, ਵੀਰਪਾਲ ਨੂੰ ਤਾਂ ਇਹ ਗੱਲ ਦੀ ਨਹੀਂ ਪਤਾ ਹੈਗਾ ਵੀ ਮੇਰਾ ਪਿਓ ਵੀ ਐਡੀ ਘਟੀਆ ਸੋਚ ਰੱਖ ਸਕਦਾ ਹੈਗਾ।
ਕਿਹੜੀ ਦਾ? ਉਹਨੂੰ ਤਾਂ ਜਵਾਕੜੀ ਨੂੰ ਕੀ ਪਤਾ ਤੀ, ਹੁਣ ਤਾਂ ਮੈਂ ਦੱਸਿਆ ਫਿਰ ਪਤਾ ਲੱਗਿਆਗਾ। ਪਹਿਲਾਂ ਤਾਂ ਉਹਨੂੰ ਯਕੀਨ ਨਹੀਂ ਆਇਆ ਹੈਗਾ, ਜਦੋਂ ਮੈਂ ਦੱਸਿਆ ਨਾ ਵੀ ਇਹ ਸੱਚੀ ਗੱਲ ਹੈ, ਸੱਚੀ ਉਹ ਐਂ ਸੋਚਦੇ ਸੀਗੇ, ਉਹ ਤਾਂ ਆਪ ਕੁੜੀ ਦਾ ਮੂੰਹ ਜਮੀ ਉੱਤਰ ਗਿਆ ਉਦੋਂ।
ਸਹੀ ਗੱਲ ਆ। ਅਸਲ ਦੇ ਵਿੱਚ ਜਦੋਂ ਵੀਰਪਾਲ ਹੁਣ ਆਪਣੇ ਨਾਲ ਰਲ ਗਈ ਨਾ, ਉਹਨੂੰ ਜਦੋਂ ਪਤਾ ਲੱਗ ਗਿਆ ਵੀ ਮਾਮੀ ਹੈ ਨਹੀਂ ਕਿਸੇ ਹਿਸਾਬ ਦੀ, ਫੇਰ ਦੇਖੀ ਆ ਮਾਮੀ ਜੀ ਨੂੰ ਘਰੋਂ ਕੱਢਣਾ ਤਾਂ ਪੰਜ ਮਿੰਟਾਂ ਦੀ ਖੇਡ ਆ ਸਾਰੀ।
ਹੂੰ ਇਹੀ ਝਾੜ ਹੈ ਸੱਚੀ। ਹਜੇ ਵੀ ਮੇਰੇ ਨਾਲ ਆਡੇ ਲਾ ਲਾ ਕੇ ਬੋਲਦੀ ਹੈ, ਸਿੱਧੇ ਮੂੰਹ ਹਜੇ ਵੀ ਨਹੀਂ ਬੋਲਦੀ ਮੈਨੂੰ।
ਕੋਈ ਗੱਲ ਨਹੀਂ, ਜਿਹੜੇ ਨੇ ਆਡੇ ਲਾਉਣੇ ਨਾ ਲਾ ਲੈਂਦੇ,
ਬਸ ਇੱਕ ਗੱਲ ਕਰਕੇ ਡਰ ਰਹੀ ਹੈ ਮਾੜੀ ਜੀ ਉਹ ਵੀ ਹਾਂ ਸਾਡਾ ਭੇਤ ਨਾ ਖੋਲਦੇ ਕਿਸੇ ਮੂਹਰੇ, ਵੀ ਜਾਂ ਪੁਲਿਸ ਚ ਨਾ ਵਗ ਜੇ, ਤਾਂ ਕਰਕੇ ਮਾੜਾ ਮੋਟਾ ਝੁਕ ਜਾਂਦੀ ਹੈ, ਨਹੀਂ ਉਹਦੀ ਜਾਤ ਹੈਗੀ ਹੈ ਝੁਕਣ ਵਾਲੀ।
ਕੋਈ ਨਾ। ਪਰ ਇੱਕ ਗੱਲ ਆ ਹਰਮਨ, ਜੇ ਆਪਾਂ ਕਿਸੇ ਨਾਲ ਕਰਦੇ ਆ ਨਾ ਤਾਂ ਆਪਣੇ ਜਿਉਂਦੀ ਜਾਗਦੀ ਮੂਹਰੇ ਆਪਣੇ ਮਿਸਾਲ ਆ, ਤਾਂ ਅਗਲੇ ਨਾਲ ਹੁੰਦੀਆਂ ਜ਼ਰੂਰ ਨੇ। ਆਹ ਦੇਖ ਲਾ, ਆ ਮਾਮਾ ਮਾਮੀ ਨਾਲ ਹੋ ਰਹੀਆਂ ਨੇ ਹੁਣ, ਹੁਣ ਸਾਰਾ ਕੁਝ ਭੁਗਤਣਗੇ ਇਹ।
ਹੋਰੀਆਂ ਨੇ ਹਾਂ, ਹੁਣ ਸੋਚਦੇ ਅੰਦਰ ਅੰਦਰ ਹੀ ਤਾਂ ਬਥੇਰਾ ਪਛਤੇਵਾ ਤਾਂ ਬਥੇਰਾ ਕਰ ਬਾਪੂ ਕਰਦਾ ਪਛਤੇਵਾ ਤੇਰਾ, ਉਹ ਨਹੀਂ ਕਰਦੀ ਮਾਮੀ।
ਚੱਲ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਆ ਜਦੋਂ ਸਾਰੇ ਜਣੇ ਇਕੱਠੇ ਰਲ ਜਾਣ ਨਾ।
ਮੈਨੂੰ ਤਾਂ ਐਂ ਲੱਗਦਾ ਵੀ ਆਹ ਮਾਮਾ ਵੀ ਦਿਲ ਦਾ ਮਾੜਾ ਨਹੀਂ ਹੈਗਾ, ਇਹਦਾ ਪਿੱਛੇ ਹੀ ਨਹੀਂ ਲਾਇਆ ਹੋਇਆ।
ਹੁਣ ਮਾਮਾ ਕਿਹੜਾ ਹਰਮਨ ਨਿਆਣਾ ਗਾ, ਇੰਨਾ ਤਾਂ ਉਹਨੂੰ ਚੰਗੇ ਮਾੜੇ ਬਾਰੇ ਆਪਦੇ ਪਤਾ ਹੀ ਹੈਗਾ।
ਇਹ ਵੀ ਗੱਲ ਹੈਗੀ ਆ, ਐਡੀ ਗੱਲ ਸੋਚੀ ਬੈਠੇ ਤੀ ਹਨਾ।
ਇਹੋ ਜਿਹਾ ਉਹ ਮਗਰ ਲੱਗਦਾ। ਆਖਰਕਾਰ ਸੋਚ ਕੇ ਦੇਖ, ਜਵਾਕ ਤਾਂ ਉਹੀ ਮੰਗਦਾ ਸੀ ਨਾ, ਮਾਮੀ ਤਾਂ ਸਿਰਫ ਰਾਏ ਦੇ ਸਕਦੀ ਆ।
ਹੂੰ
ਮਾੜੇ ਤਾਂ ਆਖਰਕਾਰ ਦੋਨੇ ਨੇ, ਖਾਸ ਕਰ ਇਹਦਾ ਕੰਸ ਮਾਮਾ ਮੇਰਾ ਖਾਸਾ ਮਾੜਾ ਗਾ।
ਹੋਰ
ਨਾਲੇ ਇਹਨੇ ਅੱਜ ਤੱਕ ਕਦੇ ਨਾ ਮੇਰੀ ਮਾਂ ਬਾਰੇ ਨਹੀਂ ਸੋਚਿਆ ਵੀ ਫੇਰ ਵੀ ਮੇਰੀ ਇਹ ਭੈਣ ਦਾ ਮੁੰਡਾ ਗਾ ਹਨਾ, ਵੀ ਮੈਂ ਇਹਦੇ ਨਾਲ ਐਂ ਕਰ ਰਿਹਾ ਗਾ, ਕਦੇ ਵੀ ਨਹੀਂ।
ਹੂੰ
ਉਹ ਤਾਂ
ਕੌਣ ਸੋਚਦਾ ਬਗਾਨਾ, ਜੇ ਬ- ਆਪਦੇ ਬਣਨ ਲੱਗ ਜਾਣ ਨਾ ਫਿਰ ਆਪਦਿਆਂ ਨੂੰ ਕੌਣ ਰੋਵੇ ਜੇ ਬਗਾਨਾ ਬਣ ਜੇ ਆਪਦਾ।
ਸਹੀ ਗੱਲ। ਬਸ ਫਿਰ ਜੇ ਹੁਣ ਇਹਨਾਂ ਨੇ ਨੀ ਨਾ ਬਗਾਨੇ ਹੋਣ 'ਚ ਕੋਈ ਕਸਰ ਛੱਡੀ, ਹੁਣ ਫਿਰ ਮੈਂ ਵੀ ਕੋਈ ਕਸਰ ਨਹੀਂ ਛੱਡਦਾ, ਜੋ ਮਰਜ਼ੀ ਹੋ ਜੇ। ਜਿੰਨੀਆਂ ਹੁਣ ਮਾਮੇ ਨੇ ਮੇਰੇ ਨਾਲ ਮਾੜੀਆਂ ਕਰਨੀਆਂ ਸੀ ਨਾ, ਕਰ ਲਈਆਂ। ਹੁਣ ਜਿਹੜੀ ਉਹਨਾਂ ਨਾਲ ਮਾੜੀ ਹੋਊਗੀ ਨਾ, ਹੁਣ ਉਹਨਾਂ ਦਾ ਟਾਈਮ ਆ ਗਿਆ, ਉਹਨਾਂ ਨਾਲ ਮਾੜੀਆਂ ਹੋਣਗੀਆਂ। ਜਾਂ ਜਾ ਕੇ ਗੱਲ ਛੇੜ ਦੇਣ।
ਚੱਲ ਗੱਲਾਂ ਗੱਲਾਂ 'ਚ ਕੁਛ ਤਾਂ ਪੁੱਛੂੰਗੀ, ਕੁਛ ਕਹਿ ਦੂੰਗੀ ਆਪਦੇ ਲਵੋਂ ਗੱਲਾਂ ਹਨਾ।
ਹੂੰ ਹਾਂ ਹਾਂ
ਤੇ ਮੈਂ ਹੱਥ ਬੰਨ੍ਹਦੀ ਆ ਤੁਹਾਡੇ ਮੂਹਰੇ, ਆ ਜਾਓ।
ਆ ਕੋਈ ਨਾ ਹਰਮਨ, ਨਹੀਂ ਕਰਦਾ ਬਸ ਨੂੰ ਆ ਆ ਸਿੱਟਤਾ।
ਆ ਦੇਖੀ ਆ ਹਾਲ ਦੇਖੀ ਆਪਦਾ, ਪਸੀਨਾ ਕਿਵੇਂ ਆ ਰਿਹਾ ਹੈਗਾ।
ਉਹ ਕੋਈ ਗੱਲ ਨਹੀਂ, ਹੁਣ ਕੰਮ ਕਰ ਦਿੰਦਾ ਪਸੀਨਾ ਹੀ ਆਊਗਾ। ਚੱਲ ਤੂੰ ਜਾ, ਕੋਈ ਗੱਲ ਨਹੀਂ।
ਚਲ ਆ ਜਾਓ ਚੰਗਾ, ਠੰਡੇ ਦੀ ਬੋਤਲ ਮੰਗਾ ਰੱਖੀ ਆ ਮੈਂ ਤਾਂ, ਗਰਮੀ ਬਾਹਲੀ ਹੋ ਰਹੀ ਆ, ਉਹ ਪੀ ਲਾਂਗੇ।
ਆ ਜਿਹੜਾ ਥੋੜਾ ਰੁੱਗ ਰਹਿ ਗਿਆ ਮੈਂ, ਕੋਈ ਗੱਲ ਨਹੀਂ, ਮੈਂ ਲਿਆਉਣਾ ਤੇਰੇ ਵਾਸਤੇ ਪਾ ਕੇ। ਚੱਲ ਤੂੰ।
ਲੈ ਮੰਗਾ ਰੱਖਿਆ ਮੈਨੇ, ਆ ਜਾਓ।
ਠੀਕ ਆ। ਮਾਮਾ ਮੰਮੀ ਨੂੰ ਤਾਂ ਐਂ ਲੱਗਦਾ ਸੀਗਾ ਵੀ ਸਾਰੀ ਉਮਰ ਅਸੀਂ ਭਾਣਜੇ ਨੂੰ ਦਬਾ ਕੇ ਰੱਖਾਂਗੇ, ਪਰ ਉਹਨਾਂ ਨੂੰ ਐਂ ਨਹੀਂ ਸੀ ਪਤਾ ਵੀ ਜੇ ਕੰਸ ਮਾਮੇ ਦੇ ਦਿਨ ਆਏ ਸੀ ਨਾ, ਤਾਂ ਦਿਨ ਸਭ ਦੇ ਆਉਂਦੇ ਹੈਗੇ। ਕੋਈ ਗੱਲ ਨਹੀਂ, ਹੁਣ ਜੋ ਮਰਜ਼ੀ ਹੋ ਜੇ, ਹੁਣ ਮਾਮਾ ਮਾਮੀ ਤੇ ਤਰਸ ਨਹੀਂ ਖਾਣਾ।
ਕਰਤਾ ਗੋਹਾ ਇਕੱਠਾ?
ਹਾਂ ਮਾਂ ਮੰਮੀ ਕਰਤਾ।
ਆਹੋ, ਹੁਣ ਤਾਂ ਮਾਮੀ ਤੋਂ ਮਾਂ ਤੋਂ ਮਾਮੀ ਤੇ ਆਉਣਾ ਭਾਈ ਤੈਂ, ਜਦੋਂ ਹੁਣ ਬਹੂ ਸਿੱਖਸਾ ਦੇਵੇ ਹਨਾ ਕਿ ਨਹੀਂ?
ਬਹੂ?
ਹਾਂ।
ਕਿਹੜੀ ਬਹੂ?
ਕਿਹੜੀ ਬਹੂ ਆ ਜਿਹਦੇ ਨਾਲ ਮੂੰਹ ਜੋੜ ਜੋੜ ਕੇ ਗੱਲਾਂ ਮਾਰਦਾ ਸੀ?
ਅੱਛਾ ਹਰਮਨ, ਉਹ ਤਾਂ ਮਾਮੀ ਤੈਨੂੰ ਵੀ ਪਤਾ।
ਅੱਛਾ, ਉਹ ਹਰਮਨ ਹੈ, ਬਹੂ ਨਹੀਂ ਹੈਗੀ ਤੇਰੀ। ਪਰ
ਨਹੀਂ, ਉਹ ਤਾਂ ਤੁਹਾਨੂੰ ਵੀ ਪਤਾ ਵੀ ਉਹ ਤਾਂ ਮੇਰਾ ਸਮਝੌਤਾ ਹੋਇਆ ਹੋਇਆ, ਉਹ ਕਿਹੜਾ ਮੇਰੀ ਘਰ ਵਾਲੀ ਹੈਗੀ। ਉਹ ਤਾਂ ਅਸੀਂ ਬਸ ਆ ਦੋ ਦਿਨ ਇਕੱਠੇ ਕੀ ਪੈਣ ਲੱਗ ਗਏ, ਹੁਣ ਤੁਹਾਨੂੰ ਐ ਲੱਗਣ ਲੱਗ ਗਿਆ ਵੀ ਉਹ ਮੇਰੀ ਘਰ ਵਾਲੀ ਹੋ ਗਈ ਉਹ।
ਇਹ ਪਾਲੋ ਨੂੰ ਗਿੱਧਾ ਨਾ ਸਿੱਖਿਆ, ਪਾਲੋ ਤਾਂ ਸਿੱਖੀ ਸਿਖਾਈ ਆ, ਸਮਝ ਗਏ? ਹਾਂ, ਆ ਜਿਹੜੀਆਂ ਤੂੰ ਗੱਲਾਂ ਹੁਣ ਕਰਦਾ ਨਾ, ਪਾਲੋ ਦੇ ਤਾਂ ਨੌਹਾਂ ਚ ਨੇ। ਐਡੀ ਵੱਡੀ ਊਈਂ ਨਹੀਂ ਹੋ ਗਈ ਪਾਲੋ।
ਚੰਗੀ ਗੱਲ ਆ ਮੰਮੀ, ਜੇ ਹੁਸ਼ਿਆਰ ਆ ਤਾਂ ਹੀ ਇੱਥੇ ਬਸ ਰਹੀ ਆ।
ਹੂੰ।
ਜੇ ਮੇਰੇ ਵਰਗੀ ਮੂਰਖ ਹੁੰਦੀ ਤਾਂ ਜਿਵੇਂ ਪਸ਼ੂਆਂ 'ਚ ਮੈਂ ਫਿਰਦਾ, ਤੂੰ ਫਿਰਨਾ ਹੋਣਾ ਸੀਗਾ। ਹੈ ਤਾਂ ਅੱਜ ਕੱਲ੍ਹ ਹੁਸ਼ਿਆਰ ਬੰਦੇ ਦਾ ਜ਼ਮਾਨਾ, ਇਹ ਤਾਂ ਗੱਲ ਹੈਗੀ ਆ।
ਅੱਛਾ, ਤੇਰਾ ਮਤਲਬ ਇਹ ਹੈ ਕਹਿਣ ਦਾ ਕਿ ਮੈਂ ਪਸ਼ੂਆਂ 'ਚ ਫਿਰਿਆ ਕਰਾਂ, ਆ ਮਹਾਰਾਣੀਆਂ ਵਾਂਗੂ ਕਿਉਂ ਰਹਿਣੀ ਆ ਮੈਂ? ਆ ਤੁਸੀਂ ਰਹੋ ਦੋਮੋ ਜੀ ਮਹਾਰਾਣੀਆਂ ਵਾਂਗੂ ਤਾਂ ਹਨਾ।
ਉਹ ਨਾ ਨਾ ਮੰਮੀ, ਮੇਰਾ ਇਹ ਕਹਿਣ ਦਾ ਕੀ ਹੱਕ ਬਣਦਾ?
ਬੇ ਚੱਲ ਛੱਡ ਇਹ ਤਾਂ ਗੱਲਾਂ ਦੇ, ਮਾਰ ਤੂੰ ਗੋਲੀ। ਪਰ ਜਿਹੜੀ ਗੱਲ ਤੇਰੇ ਨਾਲ ਮੈਂ ਕਰਨਾ ਆ, ਜੇ ਉਹ ਗੱਲ ਤੇ ਅਮਲ ਕਰੇਗਾ ਤਾਂ ਸਾਰਾ ਕੁਝ ਹੀ ਤੇਰਾ।
ਸਮਝਿਆ ਨਹੀਂ ਮੰਮੀ,
ਸਮਝ ਲੈ, ਮੈਂ ਸਮਝਾਉਣੀ ਆ ਨਾ, ਐਂ ਕਹਿਨੀ ਆ। ਆ ਦੇਖ, ਮੇਰੀ ਜਿਹੜੇ ਬੰਦੇ ਨਾਲ ਬਣਦੀ ਨਹੀਂ ਨਾ, ਉਹਦੇ ਨਾਲ ਤੇਰੀ ਵੀ ਨਹੀਂ ਬਣਨੀ ਚਾਹੀਦੀ, ਸਮਝ ਗਏ? ਜਿਹੜੇ ਬੰਦੇ ਨਾਲ ਮੇਰੀ ਬਣਦੀ ਆ, ਉਹਦੇ ਨਾਲ ਤੇਰੀ ਬਣਨੀ ਚਾਹੀਦੀ ਆ।
ਤੇਰੇ ਕਹਿਣ ਦਾ ਮਤਲਬ ਕੀ ਆ ਹੁਣ?
ਵੇ ਕਹਿਣ ਦਾ ਮਤਲਬ ਤਾਂ ਮੇਰਾ ਸੌਖਾ ਜੀ ਆ, ਅੱਜ ਜੇ ਗੱਲ ਦਾ ਮੇਰੀ ਦਾ ਕਹਿਣਾ ਮੰਨ ਲੇਗਾ।
ਕਿਵੇਂ?
ਕਹਿਣ ਦਾ ਮਤਲਬ ਇਹ ਹੈਗਾ, ਜਿੰਨਾ ਛੇਤੀ ਹੋ ਸਕੇ ਵੀਰਪਾਲ ਨੂੰ ਭੇਜ ਦਿਓ ਉਰੇ।
ਵੀਰਪਾਲ ਨੂੰ ਕਿਉਂ?
ਹਾਂ, ਅਖੇ ਕਿਉਂ ਵੇ ਮੂਰਖ ਬੰਦਿਆ, ਵੇ ਮੈਂ ਬੋਲੀ ਤੀ ਭੈੜੀਆਂ ਆ, ਦਿਲ ਤਾਂ ਮੇਰਾ ਮੋਮ ਵਰਗਾ ਆ, ਤੈਨੂੰ ਦੇਖ ਦੇਖ ਕੇ ਵਾਧੂ ਪਿਘਲਦਾ ਮੇਰਾ ਦਿਲ ਤਾਂ।
ਉਹ ਕਿਵੇਂ? ਮੈਂ ਸਮਝਿਆ ਨਹੀਂ ਮੰਮੀ।
ਵੇ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿਣੀ ਹੈਗੀ, ਦੇਖ ਇਹ ਜਿਹੜੀ ਆਪਣੀ ਵੀਰਪਾਲ ਆ ਨਾ, ਆ ਤੇਰੇ ਬਾਪ ਨੂੰ ਮਗਰ ਲਾ ਕੇ ਜ਼ਮੀਨ ਲੈ ਜੂ ਇੱਥੋਂ ਮਾਰ ਕੇ ਪੱਤੇ, ਆ ਰਹਿ ਜੀ ਹੱਥ ਤੇ ਹੱਥ ਮਾਰਦਾ। ਵੇ ਮੈਂ ਤਾਂ ਇਹ ਗੱਲ ਚਾਹੁੰਦੀ ਆ ਵੀ ਇਹ ਸਾਰਾ ਕੁਛ ਜ਼ਮੀਨ ਤੋਂ ਲੈ ਕੇ ਘਰ-ਬਾਰ ਤੋਂ ਲੈ ਕੇ ਕੁੱਲ ਚੀਜ਼ ਤੇਰੇ ਨਾਂ ਹੋਵੇ।
ਉਹ ਤਾਂ ਗੱਲ ਠੀਕ ਆ ਮੰਮੀ, ਪਰ ਮੈਨੂੰ ਤਾਂ ਕਦੇ ਵੀਰਪਾਲ ਨੇ ਕੁਛ ਘੱਟ ਵੱਧ ਕਿਹਾ ਨਹੀਂਗਾ। ਮੈਨੂੰ ਤਾਂ ਉਹ ਵੀਰ ਵੀਰੇ ਬਿਨਾਂ ਬੋਲਦੀ ਨਹੀਂ, ਪਰ ਉਹ ਤਾਂ ਮੈਨੂੰ ਕਹਿੰਦੀ ਹੈਗੀ ਵੀ ਇਸ ਘਰ ਦੀ ਕੱਲੀ ਕੱਲੀ ਚੀਜ਼ ਤੇਰੀ ਹੈਗੀ, ਵੀ ਤੂੰ ਇਸ ਘਰ ਦਾ ਮੁੰਡਾ ਗਾ।
ਮੇਰੇ ਗੱਲ ਐਂ ਕਹਿਣੀ ਆ, ਦੇਖ ਕਹਿੰਦੀ ਤਾਂ ਉਹ ਹੈਗੀ ਆ, ਪਰ ਕਹਿੰਦੇ ਹੁੰਦੇ ਨੇ ਹਾਥੀ ਦੇ ਖਾਣੇ ਦੇ ਦੰਦ ਕੁਛ ਹੋਰ ਨੇ, ਆ ਦਿਖਾਣੇ ਦੇ ਕੁਛ ਹੋਰ ਹੀ ਨੇ।
ਕੋਈ ਗੱਲ ਨਹੀਂ ਮੰਮੀ, ਜਿਹੜਾ ਕੁਝ ਤੁਸੀਂ ਸੋਚਿਆ ਹੋਇਆ ਸੀਗਾ ਨਾ, ਉਹ ਵੀ ਹਾਥੀ ਦੇ ਦੰਦਾਂ ਵਾਲਾ ਕੰਮ ਹੀ ਆ।
ਤੇ ਤੇਰਾ ਕਹਿਣੇ ਦਾ ਕੀ ਮਤਲਬ ਆ? ਆ ਮੈਂ ਤੈਨੂੰ ਚੱਜ ਦੀ ਗੱਲ ਕਹਿਣ ਚ ਆਈ ਹੋਈ ਨਾ, ਤੂੰ ਸਰੀ ਸਿਰੇ ਚੜਦਾ ਜਾਣਾ। ਇਹਦਾ ਮਤਲਬ ਇਹ ਨਹੀਂ ਵੀ ਮੈਂ ਕੁਛ ਕਹਿ ਨਹੀਂ ਰਹੀ ਤੈਨੂੰ ਕਿ ਤੂੰ ਪਿਛਲੀਆਂ ਗੱਲਾਂ ਦੁਹਰਾਏਂਗਾ।
ਅ- ਮੈਂ ਤਾਂ ਮੰਮੀ ਵੈਸੇ ਗੱਲ ਛੇੜ ਰਿਹਾ।
ਬੇ ਗੱਲ ਤਾਂ ਛੇੜ ਰਿਹਾ ਤੂੰ ਆ, ਮੈਨੂੰ ਪਤਾ ਜਿਹੜੀ ਸਿੱਖਿਆ 'ਚ ਤੂੰ ਬੋਲ ਰਿਹਾਗਾ, ਆ ਜਿਹੜੀਆਂ ਭਾਸ਼ਾ ਬੋਲਦਾ ਤੂੰ। ਇੱਕ ਗੱਲ ਸੁਣ ਲੈ ਮੁੰਡਿਆ, ਜੇ ਕੁਛ ਬਣਾਉਣਾ ਨਾ ਤਾਂ ਆਪਦਾ ਆਪਦੀ ਜਨਾਨੀ ਨੂੰ ਰੱਖਣਾ, ਕੱਲ ਨੂੰ ਤੇਰੇ ਬੱਚੇ ਹੋਣਗੇ, ਜੇ ਕੁਛ ਉਹਨਾਂ ਵਾਸਤੇ ਬਣਾਉਣਾ ਨਾ, ਜਿਵੇਂ ਮੈਂ ਕਹਿਣੀ ਆ ਨਾ, ਮੇਰੇ ਕਹਿਣੇ 'ਚ ਚੱਲ ਪਾ, ਸਾਰਾ ਕੁਛ ਹੀ ਤੇਰਾ ਹੈਗਾ। ਨਹੀਂ ਫਿਰ ਫਿਰਦਾ ਰਹਿ ਧੱਕੇ ਖਾਂਦਾ, ਚੱਕ ਗੋਹਾ, ਫਿਰ ਕੋਈ ਟੈਨਸ਼ਨ ਨਹੀਂ। ਮੈਂ ਤਾਂ ਚੱਲੀ ਫਿਰ।
ਕੋਈ ਗੱਲ ਨਹੀਂ ਮੰਮੀ, ਦੇਖਦਾ ਮੈਂ, ਸੋਚਦਾ।
ਵੇ ਸੋਚ ਸਮਝੀ ਤਾਂ ਫੇਰ ਉਹ ਕੰਮ ਨਿਬੇੜਨੇ ਦੀ ਕਰ ਤੂੰ। ਆ ਬਾਕੀ ਰਹੀ ਗੱਲ ਸਾਰੀ ਜ਼ਮੀਨ ਜਾਇਦਾਦ ਦੀ, ਤੇਰੇ ਮਾਮੇ ਨੂੰ ਤਾਂ ਮੈਂ ਆਪੀ ਕਹਿ ਕੇ ਤੇਰੇ ਨਾਂ ਕਰਾਈ ਦੇਣੀ ਆ। ਪਰ ਇੱਕ ਗੱਲ ਹੋਰ ਆ, ਜਿੰਨਾ ਛੇਤੀ ਹੋ ਸਕੇ ਤਾਂ ਕੁੜੀ ਦਾ ਇਲਾਜ ਕਰ ਦੇ।
ਦੇਖਦਾ।
ਇਹ ਤੇਰੇ ਹੱਥ ਮੱਥੇ ਸਾਰਾ ਕੁਝ ਹੀ ਆ, ਇਹੀ ਜੀ ਗੱਲ ਨਹੀਂ ਕਿ ਤੂੰ ਕੁਛ ਜਾਣਦਾ ਨਹੀਂ, ਸਮਝ ਗਿਆ? ਹਾਂ, ਥੋੜਾ ਜਿਹਾ ਨਾ ਆ ਭੇਜੇ ਤੇ ਜ਼ੋਰ ਪਾ ਲਈ, ਨਹੀਂ ਗੋਹਾ ਚੱਕਦੀ ਬਸ।
ਨਹੀਂ ਨਹੀਂ, ਜਾਣਦਾ ਤਾਂ ਮੰਮੀ ਮੈਂ ਸਭ ਕੁਛ ਆ, ਮੈਂ ਸਭ ਜਾਣਦਾ ਵੀ ਮੇਰੇ ਜਵਾਕ ਦੀ ਗੱਲ ਹੋ ਰਹੀ ਹੈ ਕਿ ਤੁਸੀਂ ਆਪਦੇ ਜਵਾਕ ਦੀ ਗੱਲ ਕਰ ਰਹੇ ਹੋ। ਜਦੋਂ ਹਰਮਨ ਨੂੰ ਵਿਆਹ ਕੇ ਲੈ ਕੇ ਆਏ ਸੀ, ਉਹ ਤਾਂ ਮੈਨੂੰ ਕੋਲ ਵੀ ਨਹੀਂ ਬੈਠਣ ਦਿੰਦੇ ਸੀ। ਹੁਣ ਜਦੋਂ ਜਾਮੇ ਦੇ ਮੇਚ ਆ ਗਏ, ਹੁਣ ਸਭ ਕੁਝ ਬਰਦਾਸ਼ਤ ਕਰ ਰਹੇ ਨੇ। ਹੁਣ ਤਾਂ ਮੇਰੇ ਜਵਾਕ ਦੀਆਂ ਗੱਲਾਂ ਵੀ ਕਰਦੇ ਆ। ਪਰ ਨਾ ਯਾਰ, ਵੀਰਪਾਲ ਇਹੋ ਜਿਹਾ ਕੁਛ ਨਹੀਂ ਕਰ ਸਕਦੀ। ਜੇ ਇਹੋ ਜਿਹਾ ਕੁਛ ਕਰਨਾ ਹੁੰਦਾ ਨਾ, ਤਾਂ ਸ਼ਾਇਦ ਉਹਨੇ ਮੇਰਾ ਵਿਆਹ ਹੀ ਨਹੀਂ ਹੋਣ ਦੇਣਾ ਸੀਗਾ। ਨਾਲੇ ਅਸਲ ਗੱਲ ਦਾ ਤਾਂ ਵੀਰਪਾਲ ਨੂੰ ਹੁਣ ਪਤਾ ਲੱਗਿਆ ਹੋਊ ਵੀ ਇਹਦੇ ਮਾਂ ਪਿਓ ਹੈ ਕਿਹੋ ਜਿਹੇ ਨੇ। ਗੱਲ ਤਾਂ ਸਾਰੀ ਪਾਲੋ ਤੇ ਹੀ ਆਉਂਦੀ ਹੈ। ਅਸਲ ਦੇ ਵਿੱਚ ਮਾਮੀ ਦੀ ਬਣਦੀ ਨਹੀਂ ਨਾ ਉਹਦੇ ਨਾਲ, ਐਂ ਵੀਰਪਾਲ ਦੇਖ ਕੇ ਆਉਂਦੀ ਹੈ ਉਹਨੂੰ। ਦੇਖਦੇ ਹਾਂ ਹੁਣ ਕੀ ਬਣਦਾ।
ਕੀ ਗੱਲ ਬਾਲੋ, ਇਹ ਸੁੱਕੀਆਂ ਨਹੀਂ ਹਨ ਵਾਲੀਆਂ ਹਲੇ ਚ ਰਹੀ ਜਾਂਦੀ।
ਸੁੱਕੀ ਜਾਂਦੀਆਂ ਨੇ ਜੀ, ਮਹਾਂ ਤਾਂ ਨਹੀਂ ਮੈਂ ਬਾਲੀਆਂ ਸੇੜਦੀ, ਭੁਰਜੇ ਜਾਣਗੀਆਂ।
ਹਾਂ ਹਾਂ।
ਤਾਂ ਮੈਂ ਤਾਂ ਤੁਹਾਨੂੰ ਐ ਪੁੱਛ ਰਹੀ ਸੀ, ਹਾਂ ਆਪਣੀ ਕੁੜੀ ਕਦੋਂ ਜਾਊਗੀ ਜੀ?
ਕਿਉਂ, ਕੀ ਗੱਲ?
ਮੈਂ ਤਾਂ ਉਸ ਤੇ ਪੁੱਛਦੀ ਹਾਂ, ਮਹਾ ਥੋੜੀਆਂ ਜਿਹੇ ਤੇ ਸੇਵੀਆਂ ਪਾ ਦਾਂਗੇ, ਆ ਥੋੜਾ ਜਿਹਾ ਹੋਰ ਸਮਾਨ ਜਿਹਾ ਦੇ ਦਾਂਗੇ, ਮਹਾ ਐ ਕਹਿਣਗੇ ਸਹੁਰੇ ਵੀ ਪੇਕਿਆਂ ਦੇ ਘਰੋਂ ਆਈ ਹੈਗੀ।
ਮੇਰੀ ਤਾਂ ਐਂ ਵੀ ਸਲਾਹ ਵੀ ਬਿਸਕੁਟ ਵੀ ਕਢਾ ਕੇ ਦੇ ਦਈਏ ਨਾਲ ਸੇਵੀਆਂ ਸੂਵੀਆਂ ਦੇ।
ਹਾਂ ਮੈਂ ਉਹੀ ਪੁੱਛ ਰਹੀ ਸੀ ਵੀ ਇਹ ਕਦੋਂ ਕੁ ਜਾਊਗੀ, ਕਿੰਨੇ ਕੁ ਦਿਨ ਕਹਿੰਦੀ ਰਹੂਗੀ।
ਉਹ ਜੇ ਜਵਾਕ ਨੂੰ ਐਂ ਪੁੱਛ ਰਹੇ ਨਾ, ਪੁੱਤ ਤੂੰ ਕਦੋਂ ਜਾਏਂਗੇ, ਗੁੱਸਾ ਮੰਨਦਾ ਜਵਾਕ। ਕੁੜੀ ਮਸਾਂ ਤਾਂ ਆਈ ਹੈ, ਲਾ ਲੈਣ ਦੇ ਪੰਜ ਚਾਰ ਦਿਨ, ਜਦੋਂ ਜਾਣਾ ਹੋਇਆ ਆਪਾਂ ਨੂੰ ਦੱਸ ਦੂ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਫਿਰ ਮੈਂ ਐ ਕਰੂੰਗੀ, ਇਹਨਾਂ ਨੂੰ ਭੁੰਨ ਕੇ ਨਾ ਪੀਪੇ 'ਚ ਪਾ ਕੇ ਰੱਖ ਦੂੰਗੀ, ਫਿਰ ਖਰਾਬ ਨਹੀਂ ਹੋਣਗੀਆਂ।
ਹੈਂ? ਹਾਂ ਠੀਕ ਹੈ ਠੀਕ ਹੈ।
ਹਾਂ
ਗੱਲ ਤਾਂ ਤੂੰ ਇਹ ਪੁੱਛ ਵੀ ਲਈ ਤੇ ਗੱਲ ਕਰੀ ਵੀ ਵਧੀਆ, ਮੇਰੇ ਪਸੰਦ ਦੀ ਗੱਲ ਕਰੀ ਹੈ ਨਾ।
ਹੂੰ ਲੈ ਜੀ, ਤੁਹਾਡਾ ਅੱਜ ਤੱਕ ਮੈਂ ਕਦੇ ਮਾੜੀ ਗੱਲ ਕੀਤੀ ਹੈਗੀ? ਲੈ ਜੀ, ਕੱਲੀ ਕੱਲੀ ਆਪਣੇ ਧੀ ਹੈਗੀ, ਹੋਰ ਦੇਖਣ ਨੂੰ ਆਪਣੇ ਭਲਾ ਕੌਣ ਹੈਗਾ ਜੀ।
ਇਹ ਗੱਲ ਨਾ ਤੂੰ ਬਹੁਤ ਵਧੀਆ ਕਰੀ ਹੈ, ਵਿਤਕਰਾ ਨਹੀਂ ਕਰਿਆ ਨਾ, ਤੇ ਮੈਨੂੰ ਤਾਂ ਕਾਲਜਾ ਠੰਡਾ ਹੋ ਗਿਆ। ਹੁਣ ਬਿਸਕੁਟ ਫਿਰ ਕਦੋਂ ਕਢਾ ਲਿਆਵਾਂ?
ਚੱਲ ਕੋਈ ਨੀ, ਆਪਾਂ ਕੁੜੀ ਦੇ ਇੱਕ ਦੋ ਦਿਨ ਜਾਣ ਤੋਂ ਪਹਿਲਾਂ ਹੀ ਕਢਾ ਲਿਆਵਾਂਗੇ ਇੱਕ ਦਿਨ, ਫਿਰ ਤੁਹਾਨੂੰ ਪਤਾ ਘਰੇ ਖਾਦੇ ਜਾਣਗੇ, ਕੁੜੀ ਨੇ ਜਾਣਾ ਜੇ ਲੇਟ ਹੋਇਆ ਫਿਰ ਔਖਾ ਹੋ ਜੂ।
ਠੀਕ ਹੈ।
ਆ ਇੱਕ ਗੱਲ ਹੋਰ ਸੀਗੀ ਜੀ, ਇਹ ਥੋੜੇ ਜਿਹੇ ਲੱਕੀ ਦੇ ਫਰ ਜ਼ਿਆਦਾ ਨਿਕਲਿਆ ਇਹ ਕੁਛ,
ਹਾਂ ਹਾਂ ਹਾਂ। ਕਿਉਂ, ਆ ਨਿਕਲਣ ਵਾਲੀ ਕੀ ਗੱਲ ਹੈ ਜੀ?
ਇਹਦੇ ਥੋੜੇ ਜਿਹੇ ਫਰ ਕੱਟਣੇ ਪੈਣਗੇ। ਅੱਜ ਕੱਲ ਹਰਮਨ ਦੀ ਬੋਲੀ ਜ਼ਿਆਦਾ ਕੁਛ ਬੋਲਦਾ ਹੈਗਾ।
ਚੱਲ ਕੋਈ ਨਹੀਂ, ਦੇਖ ਲਾਂਗੇ ਆਪਾਂ।
ਦੇਖਾਂਗੇ ਨੀ ਜੀ, ਦੇਖਣਾ ਤਾਂ ਸਾਰਾ ਕੁਛ ਹੀ ਵਿਗੜ ਜੂ ਜੇ ਦੇਖਾਂਗੇ।
ਹਾਂ
ਆ ਮਾੜਾ ਜਿਹਾ ਤੇ ਕੰਟਰੋਲ ਕਰ ਲਓ ਪਹਿਲਾਂ ਵਾਂਗੂ, ਇਹ ਹੁਣ ਫਰ ਜ਼ਿਆਦਾ ਲੱਗ ਗਿਆ ਮਾਰਨ ਥੋੜੇ ਜਿਹੇ।
ਚੱਲ ਕੋਈ ਨਹੀਂ, ਮੈਂ ਧਿਆਨ ਰੱਖੂ। ਤੂੰ ਹੁਣ ਮੇਰੇ ਧਿਆਨ 'ਚ ਲਿਆਤੀ ਗੱਲ, ਹੁਣ ਮੈਂ ਦੇਖੂੰਗਾ ਵੀ ਕੀ ਗੱਲਬਾਤ।
ਦੇਖਣਾ, ਮੇਰੀ ਗੱਲ ਸੁਣੋ, ਦੇਖੋ ਵੀਰਪਾਲ ਤਾਂ ਹਜੇ ਜਾ ਨਹੀਂ ਰਹੀ, ਪੂਰੀ ਹੈਗੀ, ਉਹ ਤਾਂ ਥੋੜਾ ਜਿਹਾ ਧਿਆਨ ਛੱਡ ਕੇ ਨਾ ਥੋੜਾ ਜਿਹਾ ਇੱਧਰ ਲੱਕੀ ਕੰਨੀ ਧਿਆਨ ਥੋੜਾ ਜਿਹਾ ਜ਼ਿਆਦਾ ਦੇ ਲਓ ਜੀ।
ਹੂੰ ਹੂੰ।
ਜੇ ਕਹਿੰਦੇ ਮਸਲੀ ਕੇਰਾ ਫਿਸਲ ਗਈ ਹੱਥ ਚੋਂ, ਫਿਰ ਮੁੜ ਕੇ ਪਾਣੀ ਚ ਆਉਣ ਦੀ ਸੰਭਾਵਨਾ ਨਹੀਂ ਹੈਗੀ ਉਹਦੀ, ਮੈਂ ਤੁਹਾਨੂੰ ਦੱਸਾਂ ਜੀ।
ਨਹੀਂ, ਇਹੋ ਜਿਹਾ ਤੈਨੂੰ ਕੀ ਡਾਊਟ ਹੋ ਗਿਆ, ਕੀ ਸ਼ੱਕ ਹੋ ਗਿਆ? ਮੈਨੂੰ ਮਾੜਾ ਜਿਹਾ ਕੋਈ ਹਿੰਟ ਤਾਂ ਦੇ ਗੱਲ ਦਾ।
ਸ਼ੱਕ ਵਾਲੀ ਗੱਲ ਨਹੀਂ ਜੀ, ਅੱਜ ਕੱਲ ਹਰਮਨ ਆਪਦੇ ਫਰਾਂ ਥੱਲੇ ਬੜਾ ਲੁਕਾਉਂਦੀ ਫਿਰਦੀ ਆ ਉਹਨੂੰ। ਜੇ ਕਿਤੇ ਹਰਮਨ ਨੇ ਜਮੀ ਉਹਨੂੰ ਆਪਦੇ ਥੱਲੇ ਦੱਬ ਲਿਆ ਤਾਂ ਆਪਾਂ ਕਾਸੇ ਦੇ ਨਹੀਂ ਰਹਿਣਗੇ। ਇੱਕ ਗੱਲ ਹੋਰ ਹੈ ਜੀ, ਜੇ ਹਰਮਨ ਨੇ ਕਿਤੇ ਵੀਰਪਾਲ ਕੋਲੇ ਗੱਲ ਕਰਤੀ ਆ, ਸੋਨੂੰ ਪਤਾ ਹੈ ਵੀਰਪਾਲ ਤੁਹਾਡੀ ਕਿੰਨੀ ਇੱਜ਼ਤ ਕਰਦੀ ਹੈਗੀ, ਕੱਲ ਕਲਾ ਨੂੰ ਵੀਰਪਾਲ ਦੀ ਨਜ਼ਰਾਂ 'ਚ ਡਿੱਗ ਨਾ ਜਾਈਏ ਕਿਤੇ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਇਹ ਗੱਲ ਨਾ ਧਿਆਨ 'ਚ ਰੱਖੂੰ, ਤੂੰ ਧਿਆਨ 'ਚ ਲਿਆਤੀ।
ਇੱਕ ਗੱਲ ਹੋਰ ਜੀ, ਸੋਰੀ ਮੈਂ ਤੁਹਾਡੀ ਗੱਲ ਕੱਟ ਰਹੀ ਹਾਂ, ਪਰ ਵੀਰਪਾਲ ਨੂੰ ਹਰਮਨ ਦੇ ਕੋਲੇ ਜ਼ਿਆਦਾ ਉਹਨੂੰ ਬੈਠਣ ਨਹੀਂ ਦੇਣਾ।
ਹਾਂ
ਮਤਲਬ ਕਹਿਣ ਦਾ ਮੇਰਾ ਵੀ ਉਹਨੂੰ ਜਿੰਨਾ ਆਪਾਂ ਦੂਰ ਰੱਖਾਂਗੇ ਨਾ ਵੀਰਪਾਲ ਨੂੰ ਹਰਮਨ ਦੇ, ਉਨੇ ਠੀਕ ਰਹੂਗਾ।
ਠੀਕ ਹੈ।
ਇੱਕ ਹਰਮਨ ਦੇ ਖਿਲਾਫ ਵੀਰਪਾਲ ਨੂੰ ਕਰਨਾ ਆਪਾਂ ਨੇ, ਕਿਉਂਕਿ ਫੇਰ ਵੀਰਪਾਲ ਹਰਮਨ ਦੇ ਗੱਲਾਂ 'ਚ ਨਹੀਂ ਆਊ, ਨਹੀਂ ਉਹ ਮਿੱਠੇ ਝਾਂਸੇ 'ਚ ਲੈ ਕੇ ਕੁੜੀ ਵਿਗਾੜ ਦੂ ਆਪਣੀ।
ਚੱਲ ਇਹ ਪਹਿਲਾਂ ਤਾਂ ਥੋੜ੍ਹੀ ਜਿਹੀ ਕੋਸ਼ਟ ਤੂੰ ਕਰੀ ਨੇ, ਫਿਰ ਜਦੋਂ ਮੈਂ ਕਿਹਾ ਫਿਰ ਤੈਨੂੰ ਪਤਾ ਮੇਰੇ ਕਹਿਣ ਦਾ।
ਮੈਨੂੰ ਤੁਹਾਨੂੰ ਪਤਾ ਵੀਰਪਾਲ ਮੇਰੀ ਗੱਲ ਕਦ ਮੰਨੂਗੀ ਜੀ, ਸਾਰੀ ਗੱਲ ਤਾਂ ਉਹ ਆਪ ਕੀ ਮੰਨਦੀ ਹੈ।
ਚੱਲ ਕੋਈ ਨਹੀਂ, ਮੈਂ ਮੈਂ ਕਹਿ ਵੀ ਕੋਈ ਗੱਲ ਨਹੀਂ, ਮੇਰੀ ਗੱਲ ਤਾਂ ਮੰਨਦੀ ਹੈ ਨਾ, ਮੈਂ ਸਮਝਾ।
ਹੂੰ ਹਾਂ, ਤੁਹਾਡੀ ਗੱਲ ਮੰਨਦੀ ਹੈ ਨਾ, ਉਹਨੂੰ ਇੱਕ ਗੱਲ ਕਹਿ ਦੇ ਕਿ ਜਿੰਨਾ ਹੋ ਸਕੇ ਬਹੂ ਤੋਂ ਦੂਰ ਰਹੇ।
ਠੀਕ ਹੈ ਠੀਕ ਹੈ।
ਹਾਂ ਚੱਲ ਮੈਂ ਚਾਹ ਬਣਾਉਣੀ ਹੈ ਜੀ, ਐਨੇ ਤੁਸੀਂ ਬੈਠੋ।
ਕਈ ਵਾਰ ਕੀ ਹੈ ਨਾ, ਜਵਾਕ ਐਂ ਲੈ ਲੈਂਦੇ ਨੇ ਗੱਲ ਹੋਸਟ ਵੀ ਤੁਸੀਂ ਨਾਲ ਸਾਨੂੰ ਗੱਲਾਂ ਕਰਨ ਤੋਂ ਵੀ ਰੋਕ। ਮੈਂ ਢੰਗ ਦੇ ਨਾਲ ਕਹਿ ਦੂੰ।
ਗੱਲਾਂ ਕਰਨ, ਮੇਰੀ ਗੱਲ ਸੁਣੋ, ਗੱਲਾਂ ਕਰਨ ਜੀ ਸਦਕੇ ਕਰਨ, ਪਰ ਜੇ ਗੱਲ ਉਹ ਪਤਾ ਲੱਗ ਗਈ ਵੀਰਪਾਲ ਨੂੰ, ਐਂ ਲਾ ਲਓ, ਚਲੋ ਮੈਨੂੰ ਤਾਂ ਉਹ ਵੈਸੇ ਹੀ ਬਹੁਤ ਘੱਟ ਉਹ ਕਰਦੀ ਹੈਗੀ, ਸੋਡੀ ਇੱਜ਼ਤ ਤਾਂ ਐਸੀ ਕਿ ਤੈਸੀ ਵੱਜ ਜਾਣੀ ਹੈ ਜੀ।
ਉਹ ਚੱਲ ਕੋਈ ਨਹੀਂ, ਉਹਦਾ ਤਾਂ ਗੁੱਸਾ ਨਾ। ਮੈਂ ਹਰਮਨ ਤੇ ਲੱਕੀ ਤੋਂ ਨਾ ਕੁਛ ਨਹੀਂ ਲੈਣਾ, ਤੁਸੀਂ ਆਪ ਸਮੇਂ ਦੋਨੇ ਜਣੀਆਂ ਬਣਾ ਕੇ ਰੱਖਿਆ ਕਰ।
ਇਹ ਨਾ ਕਹੋ ਜੀ, ਮੈਂ ਤਾਂ ਵੀਰਪਾਲ ਨਾਲ ਬਥੇਰੀ ਬਣਾ ਕੇ ਰੱਖੂ, ਜੇ ਲੱਕੀ ਤੇ ਹਰਮਨ ਦੀ ਬਣਨ ਲੱਗ ਗਈ ਨਾ, ਫਿਰ ਉਹ ਕੰਮ ਹੋ ਜੂ, ਹੱਥ ਨਾ ਪੱਲੇ ਬਾਜ਼ਾਰ ਖੜੀ ਹੱਲੇ।
ਕੋਈ ਗੱਲ ਨਹੀਂ, ਇਸ ਗੱਲ ਦਾ ਤੂੰ ਫਿਕਰ ਨਾ ਕਰ, ਇਹ ਗੱਲ ਨਾ ਸਾਰੀ ਮੇਰੇ ਧਿਆਨ 'ਚ ਹੈ ਤੇ ਹੁਣ ਤੂੰ ਮੈਨੂੰ ਚੁਕੰਨਾ ਕਰਤਾ, ਮੈਂ ਹੋਰ ਵੀ ਧਿਆਨ 'ਚ ਰੱਖੂ।
ਬਸ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਸੀ ਤੁਹਾਨੂੰ, ਹੋਰ ਕੁਛ ਨਹੀਂ। ਐਂ ਕਰੋ ਤੁਸੀਂ ਚੱਲੋ, ਮੈਂ ਚਾਹ ਲੈ ਕੇ ਆਉਣੀ ਆ।
ਠੀਕ ਹੈ ਜੀ।
ਠੀਕ ਹੈ। ਵੀਰਪਾਲ ਨਾਲ ਵੀਰਪਾਲ ਨਾਲ ਤਾਂ ਮੈਂ ਬਣਾਈ ਖੜੀ ਆ, ਆ ਸੋਨੂੰ ਨਹੀਂ ਪਤਾ ਵੀ ਵੀਰਪਾਲ ਨੂੰ ਤਾਂ ਮੈਂ ਬਾਹਰ ਭਜਾਣੇ ਦੀ ਰੀਲਾਂ ਬਣਾਈ ਜਾਨੀ ਹੈਗੀ। ਨਾਲੇ ਮੈਂ ਵੀਰਪਾਲ ਤੋਂ ਟਿੰਡੀਆਂ ਲੈਣੀਆਂ ਨੇਗੀਆਂ, ਜਦੋਂ ਉਹ ਨਹੀਂ ਮੈਨੂੰ ਮੰਨਦੀ, ਮੈਂ ਕਾਹਤੋਂ ਮੰਨੂ ਫਿਰ ਉਹਨੂੰ।
ਕੀ ਹੋ ਗਿਆ ਵੀਰਪਾਲ, ਐਂ ਜੇ ਬੈਠੀ ਆ?
ਕੁਛ ਨਹੀਂ ਹੋਇਆ ਭਾਬੀ, ਮੈਂ ਤਾਂ ਐ ਸੋਚਦੀ ਸੀ ਵੀ ਬਾਪੂ ਦੀ ਸੋਚ ਕਿੰਨੀ ਘਟੀਆ।
ਉਹ ਤਾਂ ਹੁਣ ਪਤਾ ਹੀ ਐ, ਹੁਣ ਸੋਚ ਕੇ ਵੀ ਕੀ ਕਰੀ ਚੱਲੇਂਗੀ। ਤੇ ਬਾਪੂ ਨਾਲ ਕਰੀਏ ਕੋਈ ਗੱਲ?
ਭਾਬੀ, ਗੱਲ ਤਾਂ ਕੋਈ ਨਹੀਂ ਕਰੀ, ਮੈਨੂੰ ਐ ਨਹੀਂ ਸਮਝ ਆਉਂਦੀ ਵੀ ਮੈਂ ਕਿਵੇਂ ਗੱਲ ਕਰਾਂ। ਮੈਨੂੰ ਤਾਂ ਗੱਲ ਕਰਦੀ ਨੂੰ ਵੀ ਸ਼ਰਮ ਆਉਂਦੀ ਆ, ਪਰ ਗੱਲ ਤਾਂ ਬਾਪੂ ਨਾਲ ਜ਼ਰੂਰ ਕਰੂੰਗੀ ਮੈਂ।
ਇਹ ਤਾਂ ਗੱਲ ਹੈਗੀ ਆ, ਪਿਓ ਧੀ ਦਾ ਰਿਸ਼ਤਾ ਹਨਾ, ਗੱਲ ਵੀ ਕਿਹੜਾ ਹੁੰਦੀ ਐ ਐਵੇਂ। ਫੇਰ ਵੀ ਗੱਲ ਹੀ ਏਡੀ ਵੱਡੀ ਆ ਵੀਰਪਾਲ ਹਨਾ, ਕਰਨੀ ਤਾਂ ਪਊਗੀ, ਤੈਨੂੰ ਪਤਾ ਹੀ ਆ।
ਸਹੀ ਗੱਲ ਆ। ਹੂੰ।
ਚੱਲ ਤੂੰ ਤਾਂ ਸ਼ਰਮ ਮੰਨਦੀ ਐ ਇਸ ਗੱਲ ਦੀ, ਉਹਨਾਂ ਨੇ ਨੀ ਨਾ ਮੰਨੀ, ਉਹਨਾਂ ਨੂੰ ਤਾਂ ਨੀ ਸ਼ਰਮ ਆਈ ਇਹ ਕੁਛ ਸੋਚਦਿਆਂ ਨੂੰ।
ਉਹੀ ਤਾਂ ਗੱਲ ਆ। ਸਹੀ ਗੱਲ ਆ। ਹਰਮਨ, ਪਤਾ ਮੈਨੂੰ ਤਾਂ ਹਜੇ ਵੀ ਯਕੀਨ ਨਹੀਂ ਹੋ ਰਿਹਾ ਵੀ ਬਾਪੂ ਇਹੋ ਜਿਹੀ ਗੱਲ ਵੀ ਸੋਚ ਸਕਦਾ। ਚਲੋ ਮਾਸੀ ਦਾ ਤਾਂ ਮੰਨਦੀ ਆ, ਕਹਿਤਾ ਹੋਊਗਾ ਬਗਾਨੀ ਆ ਉਹ, ਬਾਪੂ ਤਾਂ ਆਪਦਾ ਹੀ ਸੀ ਮੇਰਾ, ਉਹ ਤੇ ਤਾਂ ਮੈਨੂੰ ਪੂਰਾ ਯਕੀਨ ਸੀ।
ਵੀਰਪਾਲ, ਇਹ ਤਾਂ ਮੈਨੂੰ ਪਤਾ ਜਿਹੜਾ ਤੂੰ ਕਹਿ ਰਹੀ ਹੈ, ਪਰ ਬਾਪੂ ਵੀ ਤਾਂ ਮਾਸੀ ਦਾ ਹੀ ਹੈ, ਉਹ ਵੀ ਤਾਂ ਉਹਦੇ ਪਿੱਛੇ ਲੱਗਿਆ ਹੋਇਆਗਾ। ਨਾਲੇ ਜੇ ਬਾਪੂ ਨੂੰ ਇੰਨਾ ਸੋਚ ਫਿਕਰ ਹੁੰਦਾ, ਫਿਰ ਉਹ ਐਡੀਆਂ ਗੱਲਾਂ ਥੋੜੀ ਕਰਦਾ ਸੀਗਾ, ਆਈ ਮਾਸੀ ਦੇ ਪਿੱਛੇ ਥੋੜੀ ਲੱਗਦਾ ਸੀ।
ਸਹੀ ਗੱਲ ਆ ਭਾਬੀ, ਬਾਪੂ ਐਂ ਤਾਂ ਸੋਚ ਲੈਂਦਾ ਲੱਕੀ ਵੀਰੇ ਨੂੰ ਚਾਹੇ ਗੋਦ ਹੀ ਲਿਆ, ਉਹ ਵੀ ਤਾਂ ਉਹਦਾ ਮੁੰਡਾ ਹੀ ਆ।
ਸਮਝਣ ਦੀ ਗੱਲ ਹੁੰਦੀ ਆ, ਪਰ ਉਹਨੇ ਸਮਝਿਆ ਨਹੀਂ ਹੈਗਾ। ਵੀਰਪਾਲ, ਮਾਸੀ ਨੇ ਤੈਨੂੰ ਨਹੀਂ ਕਦੇ ਕੁੜੀ ਮੰਨਿਆ, ਉਹਨੂੰ ਕਿੱਥੇ ਮੁੰਡਾ ਮੰਨ ਲੂਗਾ? ਅਰ ਬਾਪੂ ਬਾਪੂ ਤਾਂ ਉਹਦੇ ਕਹਿਣੇ ਤੇ ਹੀ ਚੱਲਦਾ ਗਾ, ਜਿੱਧਰ ਨੂੰ ਨਚਾਉਂਦੀ ਆ ਬਸ ਉਧਰ ਹੀ ਨੱਚਣਾ ਸ਼ੁਰੂ ਕਰ ਦਿੰਦਾ।
ਭਾਬੀ ਚਲੋ ਜੋ ਮਰਜ਼ੀ ਆ, ਪਰ ਬਾਪੂ ਨਾਲ ਤਾਂ ਮੈਂ ਇੱਕ ਵਾਰੀ ਗੱਲ ਜ਼ਰੂਰ ਕਰੂੰਗੀ। ਮਾਸੀ ਤੋਂ ਤਾਂ ਮੈਨੂੰ ਕੀ ਆਸ ਆ, ਨਾ ਹੀ ਮੈਂ ਉਹਦੇ ਨਾਲ ਕਦੇ ਗੱਲ ਕਰਾਂ, ਨਾ ਹੀ ਉਹ ਮੇਰੀ ਗੱਲ ਸੁਣੇ।
ਉਹ ਤਾਂ ਕਿਸੇ ਦੀ ਨਹੀਂ ਸੁਣਦੀ, ਉਹ ਤਾਂ ਹੁਣ ਵੀ ਆਕੜ 'ਚ ਰਹਿੰਦੀ ਆ ਚੌਵੀ ਘੰਟੇ। ਜਦੋਂ ਪੁਲਿਸ ਦੀ ਧਮਕੀ ਦਿੰਨੀ ਆ ਨਾ, ਫੇਰ ਥੋੜਾ ਜਿਹਾ ਟਿਕਦੀ ਆ, ਨਹੀਂ ਉਹਦਾ ਬਸ ਚੱਲੇ ਨਾ ਅੱਜ ਵੀ ਉਹੀ ਕੁਛ ਕਰੇ ਉਹ ਤਾਂ ਜਿਹੜਾ ਪਹਿਲਾਂ ਕਰਦੀ ਸੀ।
ਸਹੀ ਆ ਭਾਬੀ ਤੇਰੀ ਗੱਲ। ਨਾਲੇ ਹੁਣ ਤਾਂ ਜਿੱਦੇ ਦੀ ਆਈ ਆ ਨਾ, ਮੇਰੇ ਬਾਪੂ ਦੀ ਸੋਚ ਵੀ ਬਦਲਤੀ। ਨਹੀਂ ਬਾਪੂ ਬਹੁਤ ਚੰਗੀ ਸੋਚ ਦਾ ਮਾਲਕ ਸੀ, ਇਹੋ ਜਿਹੀ ਗੱਲ ਕਦੇ ਨਹੀਂ ਸੋਚ ਸਕਦਾ ਸੀ। ਪਤਾ ਨਹੀਂ ਕੀ ਉਹਨੇ ਉਹਦੇ ਦਿਮਾਗ 'ਚ ਭਰਿਆ ਜਿਹੜੀ ਐਡੀ ਵੱਡੀ ਗੱਲ ਸੋਚ ਲਈ ਬਾਪੂ ਨੇ, ਤੇ ਉਹ ਵੀ ਗਲਤ।
ਸਹੀ ਗੱਲ ਆ। ਜਦੋਂ ਮੈਂ ਆਈ ਆਈ ਤੀ ਨਾ ਵਿਆਹ ਕੇ, ਚੱਲ ਉਦੋਂ ਮੈਨੂੰ ਐਂ ਰਹਿੰਦਾ ਸੀਗਾ ਵੀ ਚੱਲ ਲੱਕੀ ਕੰਮ 'ਚ ਬਾਹਲਾ ਬਿਜ਼ੀ ਰਹਿੰਦਾ ਹਨਾ, ਤਾਂ ਕਰਕੇ ਨਹੀਂ ਆਉਂਦਾ ਘਰੇ। ਮੈਨੂੰ ਕੀ ਪਤਾ ਸੀਗਾ ਵੀ ਮਨ 'ਚ ਇੰਨੀਆਂ ਗੰਦੀਆਂ ਗੰਦੀਆਂ ਸੋਚਾਂ ਰੱਖੀ ਬੈਠੇ ਨੇ ਇਹ ਮੇਰੇ ਬਾਰੇ। ਜਦੋਂ ਪਤਾ ਲੱਗਿਆ ਨਾ ਉਦੋਂ ਤਾਂ ਮੈਨੂੰ ਬਾਹਲਾ ਦੁੱਖ ਹੋਇਆ। ਫਿਰ ਦੁੱਖ ਕਰਕੇ ਵੀ ਕੀ ਬਣਦਾ ਹਨਾ। ਮੈਂ ਸੋਚ ਲਿਆ ਵੀ ਜਿਹੜੀ ਇਹਨਾਂ ਨੇ ਸੋਚੀ ਆ ਨਾ ਕਰੀ ਆ, ਇਹਦਾ ਸਬਕ ਤਾਂ ਮੈਂ ਇਹਨਾਂ ਨੂੰ ਦਊਂਗੀ। ਚੱਲ ਲੱਕੀ ਵੀ ਵਿਚਾਰਾ ਡੰਗਰਾਂ ਵਾਂਗੂ ਪਹਿਲਾਂ ਲੱਗਿਆ ਰਹਿੰਦਾ ਸੀ ਸਾਰਾ ਦਿਨ, ਉਹ ਤਾਂ ਹੁਣ ਤੇਰੇ ਸਾਹਮਣੇ ਦੇਖ ਹੁਣ ਵੀ ਨਹੀਂ ਹਟਦਾ ਕੰਮ ਕਰਨ, ਉਹਨੂੰ ਆਦਤ ਹੀ ਪੈ ਰਹੀ ਹੈ।
ਹੂੰ
ਕਿੰਨਾ ਮਰਜ਼ੀ ਕਹਿ ਲੈ ਵੀ ਤੂੰ ਆਰਾਮ ਕਰ ਲਿਆ ਕਰ, ਤਾਂ ਵੀ ਨਹੀਂ ਕਰਦਾ ਹੈਗਾ ਆਰਾਮ। ਫਿਰ ਵੀ ਦੇਖ ਲੈ ਉਹਨਾਂ ਨੇ ਲੱਕੀ ਦੀ ਇਹ ਕਦਰ ਪਾਈ ਹੈਗੀ।
ਸਹੀ ਗੱਲ ਆ ਭਾਬੀ, ਮੈਨੂੰ ਵੀ ਬਹੁਤ ਦੁੱਖ ਆ। ਤੈਨੂੰ ਤਾਂ ਦੁੱਖ ਹੋਣਾ ਹੀ ਆ, ਗੱਲ ਸੁਣ ਕੇ ਮੈਨੂੰ ਦੁੱਖ ਹੋਇਆ ਪਿਆ ਵੀ ਘਰ 'ਚ ਐਡੀ ਵੱਡੀ ਗੱਲ ਹੋ ਗਈ।
ਹੋਰ ਨਹੀਂ ਤਾਂ ਹੋਰ ਨਹੀਂ ਤਾਂ ਐਂ ਕਹਿ ਐਂ ਦੇਖ ਲੈਂਦੇ ਵੀ ਕਿਵੇਂ ਹਨਾ ਡੰਗਰਾਂ ਵਾਂਗੂ ਦਿਨ ਰਾਤ ਕੰਮ ਕਰਦਾ ਹੈਗਾ, ਅਸੀਂ ਇਹੀ ਚੀਜ਼ ਦਾ ਗੁਣ ਪਾ ਲਈਏ।
ਸਹੀ ਗੱਲ ਆ, ਵੀਰਾ ਇੰਨਾ ਕੰਮ ਧੰਦਾ ਕਰਦਾ ਵਾ, ਜਮਾਂ ਹੀ ਕਦਰ ਨਹੀਂ ਹੈਗੀ। ਕੋਈ ਨਹੀਂ ਭਾਬੀ, ਤੂੰ ਫਿਕਰ ਨਾ ਕਰ, ਮੈਂ ਬਾਪੂ ਨਾਲ ਸਾਰੀ ਗੱਲ ਕਰੂੰਗੀ।
ਮੈਂ ਤਾਂ ਇਹੀ ਕਹਿੰਦੀ ਆ ਤੈਨੂੰ, ਚੱਲ ਹਨਾ ਤੂੰ ਧੀ ਆਂਗੀ ਉਹਦੀ, ਕੀ ਪਤਾ ਤੇਰੀ ਉਹ ਸੁਣ ਲੇ, ਕੀ ਪਤਾ ਤੇਰੀਆਂ ਹੀ ਗੱਲਾਂ ਦੀ ਸ਼ਰਮ ਮੰਨ ਲੇ, ਨਾਲੇ ਐਂ ਸੋਚ ਲੈ ਵੀ ਜਿਵੇਂ ਤੂੰ ਉਹਦੀ ਧੀ ਆ, ਮੈਂ ਵੀ ਕਿਸੇ ਦੀ ਧੀ ਹੋਣੀ। ਵੀਰਪਾਲ, ਮੈਂ ਤਾਂ ਨਹੀਂ ਚਾਹੁੰਦੀ, ਰੱਬ ਨਾ ਕਰੇ ਕੱਲ ਨੂੰ ਤੇਰੇ ਨਾਲ ਇਹੋ ਜਿਹਾ ਕੁਝ ਹੋ ਗਿਆ, ਤੇਰੇ ਸਹੁਰੇ ਨੇ ਤੇਰੇ ਬਾਰੇ ਇੰਨਾ ਗੰਦਾ ਸੋਚ ਲਿਆ, ਫਿਰ ਬਾਪੂ ਸਹਿਣ ਕਰ ਲੂਗਾ ਗੱਲਾਂ?
ਨਹੀਂ ਭਾਬੀ, ਗੱਲ ਤਾਂ ਤੇਰੀ ਸਹੀ ਆ, ਬਾਪੂ ਨੂੰ ਸ਼ਰਮ ਆਉਣੀ ਚਾਹੀਦੀ ਆ। ਨਾਲੇ ਜਿਹਦੇ ਧੀ ਨਹੀਂ ਹੁੰਦੀ ਉਹ ਬੰਦੇ ਨੂੰ ਤਾਂ ਮਨ ਦੇ ਨਹੀਂ ਪਤਾ ਹੁੰਦਾ ਵੀ ਧੀਆਂ ਦੀ ਇੱਜ਼ਤ ਕੀ ਹੁੰਦੀ ਆ। ਬਾਪੂ ਨੂੰ ਤਾਂ ਪਤਾ ਹੋਣਾ ਚਾਹੀਦਾ ਸੀ। ਬਾਪੂ ਦੀ ਤਾਂ ਜਮਾਂ ਹੀ ਸ਼ਰਮ ਲੈ ਗਈ। ਕੋਈ ਨਹੀਂ ਭਾਬੀ, ਸਾਰੀਆਂ ਗੱਲਾਂ ਕਰੂੰਗੀ ਮੈਂ ਬਾਪੂ ਨਾਲ।
ਅੱਜ ਕੱਲ ਦੇ ਟਾਈਮ 'ਚ ਨਾ ਵੀਰਪਾਲ, ਜਿਨ੍ਹਾਂ ਦੇ ਧੀਆਂ ਨਹੀਂ ਹੁੰਦੀਆਂ ਉਹ ਧੀਆਂ ਦੀ ਇੱਜ਼ਤ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਧੀ ਦੀ ਕਮੀ ਕੀ ਹੁੰਦੀ ਆ। ਅੱਜ ਕੱਲ ਤਾਂ ਧੀਆਂ ਵਾਲੀ ਜ਼ਿਆਦਾ ਚਾਂਬਲੇ ਹੋਏ ਨੇ, ਜ਼ਿਆਦਾ ਧੀਆਂ ਵਾਲੀ ਲੱਛਣ ਕਰਦੇ ਨੇ ਇਹ ਜਿਹੇ।
ਨਾਲੇ ਮੈਂ ਤਾਂ ਕਦੇ ਕਦੇ ਐਂ ਸੋਚਦੀ ਆ ਵੀ ਜੇ ਲੱਕੀ ਦੇ ਅਸਲੀ ਮਾਂ-ਬਾਪ ਹੁੰਦੇ ਤਾਂ ਸਾਡਾ ਪਰਿਵਾਰ ਕਿੰਨਾ ਵਧੀਆ ਹੋਣਾ ਸੀਗਾ। ਉਹ ਮੇਰੇ ਬਾਰੇ ਕੁਝ ਸੋਚਦੇ, ਆਖਰ ਨੂੰ ਮੇਰੇ ਸਕੇ ਸੱਸ ਸਹੁਰਾ ਹੋਣੇ ਸੀ ਉਹ। ਇਹਨਾਂ ਨੇ ਤਾਂ ਦਿਖਾਤਾ ਨਾ ਵੀ ਅਸੀਂ ਬੇਗਾਨੇ ਆਂਗੇ।
ਭਾਬੀ, ਉਹ ਤਾਂ ਤੇਰੀ ਗੱਲ ਠੀਕ ਆ, ਬਣਦੀ ਆ, ਤੇਰੀਆਂ ਸਾਰੀਆਂ ਗੱਲਾਂ ਹੀ ਜਾਇਜ਼ ਆ, ਪਰ ਪਤਾ ਕੀ ਆ, ਜੇ ਕਿਤੇ ਮਾਸੀ ਨਾਲ ਨਾ ਹੁੰਦੀ, ਬਾਪੂ ਕਦੇ ਵੀ ਇਹੋ ਜਿਹੀ ਹਰਕਤ ਨਾ ਕਰਦਾ, ਜਿਹੜਾ ਕੁਛ ਸੋਚਦਾ ਨਾ ਸੋਚਦਾ।
ਮੈਨੂੰ ਤਾਂ ਨਾ ਆ ਮਾਸੀ ਇਹ ਤੇ ਮਾਮੀ ਤੇ ਮੈਨੂੰ ਤਾਂ ਬਾਹਲਾ ਗੁੱਸਾ ਚੜਦਾ ਗਾ, ਬਸ ਕੁਝ ਕਰ ਨਹੀਂ ਸਕਦੀ ਬਾਪੂ ਕਰਕੇ।
ਗਲਤੀ ਸਾਰੀ ਉਸੇ ਦੀ ਆ, ਬਾਪੂ ਦਾ ਕੋਈ ਕਸੂਰ ਨਹੀਂ। ਮੇਰਾ ਦਿਲ ਕਹਿੰਦਾ ਗਾ ਉਹੀ ਮਗਰ ਲਾਈ ਬੈਠੀ ਆ ਉਹਨੂੰ।
ਬਾਪੂ ਦੀ ਚਿੱਟੀ ਦਾੜੀ ਹੋ ਰਹੀ ਹੈ, ਐਂ ਤਾਂ ਕੁਛ ਤਾਂ ਸੋਚ ਸਕਦਾ। ਨਾਲੇ ਕਰਨ ਨੂੰ ਸਾਰਾ ਕੁਝ ਬਾਪੂ ਨੇ ਹੀ ਕਰਨਾ ਸੀਗਾ, ਕਿਹੜਾ ਮਾਸੀ ਨੇ ਕਰਨਾ ਸੀ। ਵੀਰਪਾਲ, ਇੱਕ ਗੱਲ ਦੱਸਾਂ, ਅੱਜ ਜਿੱਦਣ ਦੀ ਤੂੰ ਆਈ ਆ ਨਾ, ਉਦਣ ਦੇ ਮਾੜਾ ਮੋਟਾ ਹਜੇ ਮੈਂ ਤੇ ਲੱਕੀ ਇਕੱਠੇ ਬੈਠਣ ਉੱਠਣ ਲੱਗਿਆ। ਪੈਣਾ ਤਾਂ ਦੂਰ ਦੀ ਗੱਲ, ਇਹਨਾਂ ਨੇ ਸਾਨੂੰ ਕੋਲੇ ਕਦੇ ਇੱਕ ਦੂਜੇ ਦੇ ਖੜਨ ਵੀ ਨਹੀਂ ਦਿੱਤਾ।
ਭਾਬੀ, ਮੈਨੂੰ ਤਾਂ ਨਾ ਤੇਰੀਆਂ ਗੱਲਾਂ ਸੁਣ ਕੇ ਨਾ ਗੁੱਸਾ ਆਈ ਜਾਂਦਾ ਗਾ। ਬਾਪੂ ਘਰੇ ਹੀ ਆ?
ਬਾਹਰੇ ਤਾਂ ਬੋਲੀ ਜਾਂਦਾ ਗਾ।
ਮੈਨੂੰ ਜਾਣ ਦੇ ਬਾਪੂ ਕੋਲੇ, ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਕਰਦੀ ਆ ਗੱਲ ਬਾਪੂ ਨੂੰ।
ਇਹ ਗੱਲਾਂ ਕਰਕੇ ਨਾ ਵੀਰਪਾਲ, ਸੱਚੀ ਮੇਰਾ ਸਿਰ ਬੜਾ ਦੁਖੀ ਜਾਂਦਾ, ਮੈਂ ਤਾਂ ਟੈਨਸ਼ਨ ਲੈ ਰੱਖੀ ਇੰਨੇ ਦਿਨਾਂ ਦੀ।
ਚਲੋ ਕੋਈ ਨਹੀਂ ਭਾਬੀ, ਤੂੰ ਰੈਸਟ ਕਰ ਲੈ। ਹੁਣ ਮੈਂ ਹੈਗੀ ਆ ਨਾ, ਉਦੋਂ ਮੈਂ ਨਹੀਂ ਸੀਗੀ ਤਾਂ ਕਰਕੇ ਚੱਲ ਤੂੰ ਟੈਨਸ਼ਨ ਲਈ ਜਾਂਦੀ ਸੀ। ਮੇਰੇ ਹੁੰਦੇ ਹੁਣ ਨਾ ਟੈਨਸ਼ਨ ਲੈ। ਮੈਂ
ਤਾਂ ਹੀ ਤੇਰੇ ਨਾਲ ਗੱਲ ਕਰਦੀ ਆ ਸਾਰੀ, ਜੇ ਤੇਰੇ ਤੇ ਭਰੋਸਾ ਮੈਨੂੰ।
ਮੈਂ ਤੇਰਾ ਪੂਰਾ ਸਾਥ ਦੇਵਾਂਗੀ, ਠੀਕ ਹੈ?
ਕੋਈ ਨਾ ਵੀਰਪਾਲ, ਮੈਂ ਦੋ ਮਿੰਟ ਆਰਾਮ ਕਰ ਲਾਂ, ਮੇਰਾ ਬਾਹਲਾ ਸਿਰ ਦੁਖੀ ਜਾਂਦਾ।
ਠੀਕ ਆ। ਬਾਪੂ।
ਹਾਂ ਭਾਈ, ਇਹੋ ਜਿਹਾ ਮਾੜਾ ਟਾਈਮ ਆਇਆ ਪਿਆ, ਗੱਲਾਂ ਦੇਖ ਕੇ ਨਾ ਝੱਲੀਆਂ ਨਹੀਂ ਜਾਂਦੀਆਂ, ਇੰਨਾ ਕਰ ਜੋ ਗੁੱਸਾ। ਇਹੋ ਜਿਹਾ ਕੁਛ ਨਿੱਕੇ ਨਿੱਕੇ ਜਵਾਕਾਂ ਨਾਲ ਕੀ ਕੁਛ ਹੋ ਹੀ ਜਾਂਦਾ ਹੈ।
ਹਾਂ ਬਾਪੂ, ਗੱਲ ਤਾਂ ਤੇਰੀ ਸਹੀ ਆ, ਕਲਯੁਗ ਤਾਂ ਆ ਗਿਆ।
ਹਾਂ ਹਾਂ ਪੁੱਤ, ਤੂੰ ਦੱਸ ਕੀ ਗੱਲਬਾਤ ਹੈ ਪੁੱਤ, ਜਾਣਾ ਹੈ ਭਲਾ ਅੱਜ ਤੈਂ?
ਬਾਪੂ, ਜੇ ਤੂੰ ਕਹਿਣਾ ਤਾਂ ਵਗ ਜਾਨੀ ਆ ਮੈਂ।
ਨਹੀਂ ਪੁੱਤ, ਮੈਂ ਕਿਉਂ ਕਹਿਣਾ ਤੈਨੂੰ ਵਗ ਜਾਂਦੀ ਹਾਂ, ਮੈਂ ਤਾਂ ਵੈਸੇ ਹੀ ਗੱਲ ਕਰੀ ਹੈ ਵੀ ਕੀ ਹੈ ਤਿਆਰੀ ਤੁਰੀ, ਤੇਰੀ ਮਾਂ ਤਿਆਰੀ ਕਰੀ ਜਾਂਦੀ ਨੇ ਸੇਵੀਆਂ ਸੂਵੀਆਂ ਬਿਸਕੁਟ ਬੁਸਕੁਟ ਮੈਂ ਕਢਾ ਲਈਆਂ ਜੀ, ਮੈਂ ਤਾਂ ਤਾਂ ਪੁੱਛ ਲਿਆ ਪੁੱਤ ਤੈਨੂੰ।
ਆਹੋ, ਪੁੱਛ ਲਿਆ ਤਾਂ ਬਾਪੂ।
ਉਹ ਹੋਰ ਤੂੰ ਮੇਰੀ ਗੱਲ ਦਾ ਗੁੱਸਾ ਮੰਨ ਗਈ? ਧੀਏ ਤੇਰਾ ਧੀਏ ਤੇਰਾ ਘਰ ਹੈ ਇਹ, ਜਿੰਨੇ ਦਿਨ ਮਰਜ਼ੀ ਰਹਿ, ਕੋਈ ਗੱਲ ਨਹੀਂ ਹੈ।
ਬਾਪੂ ਗੱਲਾਂ ਹੀ ਗੁੱਸੇ ਵਾਲੀਆਂ ਕਰਦਾ। ਮੇਰਾ ਨੀ ਜੀ ਕਰਦਾ ਹੁਣ ਰਹਿਣ ਨੂੰ ਇੱਥੇ।
ਕਿਉਂ, ਕੀ ਹੋ ਗਿਆ?
ਬਾਪੂ, ਆਈ ਤਾਂ ਨਾ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀ।
ਗੱਲ ਦੱਸ ਪੁੱਤ, ਤੂੰ ਗੱਲ ਕਰਨਾ ਹੈ ਫਿਰ ਗੱਲ ਕਰ, ਮੈਨੂੰ ਪਤਾ ਫੇਰ ਹੀ ਲੱਗੂ, ਨਹੀਂ ਮੈਨੂੰ ਫਿਕਰ ਲੱਗਿਆ ਰਹੂ ਵੀ ਕੀ ਪਤਾ ਨਹੀਂ ਕੀ ਗੱਲ ਕਰਨੀ ਸੀ ਮੇਰੇ ਨਾਲ।
ਜੇ ਗੱਲ ਇੰਨੀ ਸਿੱਧੀ ਹੁੰਦੀ ਨਾ, ਦੋ ਚਾਰ ਦਿਨ ਪਹਿਲਾਂ ਹੀ ਕਰ ਲੈਂਦੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਿਵੇਂ ਗੱਲ ਕਰਾਂ।
ਉਹ ਪੁੱਤ ਇਹੋ ਜਿਹਾ ਕੀ ਹੋ ਗਿਆ, ਤੂੰ ਵੀ ਬੁਝਾਰਤਾਂ ਜਿਹੀਆਂ ਪਾਈ ਜਾਂਦੀ, ਤੂੰ ਆਪਦੇ ਪਿਓ ਕੋਲੇ ਬੈਠੀ ਐ, ਜੇ ਕੋਈ ਗੱਲਬਾਤ ਆ ਮੈਨੂੰ ਦੱਸ।
ਇਹੀ ਗੱਲ ਦੀ ਤਾਂ ਸ਼ਰਮ ਮਾਰਦੀ ਆ ਵੀ ਮੈਂ ਆਪਦੇ ਪਿਓ ਕੋਲੇ ਬੈਠੀ ਆ। ਜੇ ਕਿਸੇ ਹੋਰ ਕੋਲੇ ਬੈਠੀ ਹੁੰਦੀ ਤਾਂ ਗੱਲ ਮੈਂ ਚਪੇੜ ਵਾਂਗੂ ਮਾਰ ਦਿੰਦੀ ਮੂੰਹ ਤੇ।
ਕੋਈ ਤੇਰੇ ਚਿੱਤ 'ਚ ਪੁੱਤ ਗੁੱਸਾ ਗਿਲਾ ਕਹੇ ਜਾ, ਮੈਂ ਤੇਰਾ ਪਿਓ ਆ, ਤੂੰ ਬੇਝਿਜਕ ਹੋ ਕੇ ਮੇਰੇ ਨਾਲ ਗੱਲ ਕਰ। ਉਹ ਤੇਰੀ ਮਾਂ ਨੇ ਤਾਂ ਨਹੀਂ ਤੈਨੂੰ ਕੁਛ ਕਹਿਤਾ?
ਮਾਂ ਨੇ? ਕਿਹੜੀ ਮਾਂ? ਮੈਂ ਨਹੀਂ ਉਹਨੂੰ ਮਾਂ ਮੂੰਹ ਮੰਨਦੀ, ਤੇ ਉਹ ਮੈਨੂੰ ਕਹਿ ਵੀ ਕਿਵੇਂ ਦਊਗੀ ਕੁਛ? ਕਹਿ ਤਾਂ ਉਹਨੇ ਕੁਛ।
ਚੱਲ ਪੁੱਤ, ਤੂੰ ਤਾਂ ਹੁਣ ਪਤਾ ਨਹੀਂ ਕੀ ਗੱਲ ਐ, ਇੰਨਾ ਗੁੱਸੇ ਕਿਉਂ ਹੋਈ ਬੈਠੀ ਐ? ਚੱਲ ਮੈਨੂੰ ਗੱਲ ਦੱਸ ਤੂੰ ਕੀ ਹੈ।
ਬਾਪੂ, ਮੈਂ ਨਾ ਤੈਨੂੰ ਸਾਰੀ ਗੱਲ ਤਾਂ ਨਹੀਂ ਦੱਸ ਸਕਦੀ, ਪਰ ਮੈਨੂੰ ਪਤਾ ਤੂੰ ਸਮਝਦਾਰ ਬਹੁਤ ਆ, ਸਮਝ ਜਾਏਗਾ। ਆ ਮੈਨੂੰ ਨਾ ਭਾਬੀ ਨੇ ਸਾਰਾ ਕੁਝ ਦੱਸਤਾ।
ਸਾਰਾ ਕੁਝ ਦੱਸਤਾ? ਐ ਜਿਹਾ ਤੈਨੂੰ ਕੀ ਸਾਰਾ ਕੁਝ ਦੱਸਤਾ ਜਿਹੜਾ ਕੁਝ ਹੋਇਆ ਹੀ ਨਹੀਂ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਤੂੰ ਆਪਦੀ ਮਾਂ ਨਾਲ ਗੁੱਸੇ ਤਾਂ ਰਹਿੰਦੀ ਰਹਿੰਦੀ ਐ, ਹੁਣ ਤੇਰੀ ਭਾਬੀ ਤੈਨੂੰ ਕੁਝ ਦੱਸਣ ਲੱਗ ਗਈ।
ਬਾਪੂ, ਗੱਲ ਵੀ ਨਾ ਬੰਦਾ ਉਹੀ ਦੱਸਦਾ ਹੁੰਦਾ ਜੇ ਕੋਈ ਗੱਲ ਹੋਵੇ। ਜਦੋਂ ਕੋਈ ਗੱਲ ਹੀ ਨਾ ਹੋਵੇ, ਬੰਦਾ ਦੱਸੂਗਾ ਕਿਵੇਂ?
ਉਹ ਧੀਏ, ਕੋਈ ਇਹੋ ਜਿਹੀ ਗੱਲ ਨਹੀਂ ਹੋਈ ਤੇ ਨਾ ਮੈਂ ਕਿਸੇ ਨੂੰ ਕੁਝ ਵੱਧ ਘੱਟ ਕਹਾਂ, ਸਮਝੀ ਕਿ ਨਹੀਂ?
ਹਮ।
ਮੈਂ ਤਾਂ ਆਪ ਬਚ ਬਚ ਕੇ ਰਹਿਣਾ।
ਬਾਪੂ, ਚੱਲ ਹੋਰ ਤਾਂ ਤੈਨੂੰ ਮੈਂ ਕੀ ਆਖਾਂ, ਅੱਜ ਜਿੱਦੇ ਦਾ ਲੱਕੀ ਦਾ ਤੇ ਭਾਬੀ ਦਾ ਵਿਆਹ ਹੋਇਆ, ਤੁਸੀਂ ਕੋਲ ਵੀ ਨਹੀਂ ਬੈਠਣ ਦਿੰਦੇ ਉਹਨੂੰ। ਨਾ ਕੀ ਗੱਲ ਆ, ਵਿਆਹ ਕਾਹਦੇ ਵਾਸਤੇ ਕਰਿਆਗਾ? ਹੱਸਣ ਖੇਡਣ ਦੀ ਉਮਰ ਆ ਉਹਨਾਂ ਦੀ, ਤੁਸੀਂ ਉਹਨੂੰ ਕਿਉਂ ਕੰਮ ਤੇ ਲਾਈ ਰੱਖਦੇ ਉਹਨੂੰ ਸਾਰਾ ਦਿਨ?
ਪੁੱਤ, ਕੰਮ ਤਾਂ ਕਰਨਾ ਹੀ ਹੈ, ਕੰਮ ਹੋਰ ਮੈਥੋਂ ਤਾਂ ਹੁੰਦਾ ਨਹੀਂ, ਮੈਂ ਕਰਨਾ ਕੰਮ। ਜਿਹੜੀ ਕੋਲੇ ਬੈਠਣ ਦੀ ਹੈ, ਕੋਈ ਟਾਈਮ ਹੁੰਦਾ ਕੋਲੇ ਬੈਠਣ ਦਾ, ਉਦੋਂ ਕੌਣ ਕਿਸੇ ਨੂੰ ਕੋਲੇ ਬੈਠਣ ਨੂੰ ਹਟਾਉਂਦਾ ਧੀਏ?
ਬਾਪੂ, ਤੂੰ ਤਾਂ ਨਹੀਂ ਕਰਨਾ, ਮੈਂ ਕਿਹੜਾ ਕਹਿਣੀ ਆ ਵੀ ਤੂੰ ਕਰ ਕੰਮ। ਆ ਮਾਸੀ ਤਾਂ ਕਰ ਸਕਦੀ ਆ, ਵਿਹਲੀ ਹੋ ਕੇ ਐਂ ਪਸਰੀ ਫਿਰਦੀ ਆ ਮੈਂ ਉਸ ਵਾਂਗੂ।
ਅਸਲ ਗੱਲ ਕੀ ਹੈ ਪੁੱਤ ਨਾ, ਮੈਂ ਇਹ ਤਿੰਨੇ ਚਾਰਾਂ ਨਿਆਣਿਆਂ ਤੇ ਨਾ ਫਸਿਆ ਹੋਇਆ। ਇਹ ਜਿੱਦੇ ਦੀ ਆਈ ਹੈ, ਇਹ ਆਪਦੀ ਚੌਧਰ ਚਲਾਉਂਦੀ ਹੈ। ਜੇ ਤਾਂ ਮੈਂ ਉਹਦੀ ਨਹੀਂ ਸੁਣਦਾ ਤਾਂ ਜੱਬ ਹੈ, ਜੇ ਮੈਂ ਇਹਨਾਂ ਦੀ ਨਹੀਂ ਕੋਈ ਕਰਾਉਂਦਾ ਤਾਂ ਜੱਬ ਹੈ। ਹੈਂ ਆ ਹੁਣ ਰਹਿੰਦਾ ਖੁੰਦਾ ਮੈਨੂੰ ਤੈਣਾ ਬਾਜੇ ਤਾਂ ਪਤਾ ਨਹੀਂ ਤੈਨੂੰ ਕੀ ਕਹਿਤਾ ਉਹਨਾਂ ਨੇ।
ਬਾਪੂ, ਬਾਕੀ ਗੱਲਾਂ ਦਾ ਤਾਂ ਨਾ ਕੋਈ ਫਾਇਦਾ ਨਹੀਂ ਕਰਨ ਦਾ, ਤੇ ਨਾ ਹੀ ਮੈਂ ਕੁਝ ਲੈਣਾ ਤੁਹਾਡੇ ਘਰ ਦੀਆਂ ਗੱਲਾਂ ਤੋਂ। ਮੈਂ ਇਹੀ ਗੱਲ ਕਹਿਣੀ ਆ ਵੀ ਜਿਹੜਾ ਕੁਝ ਭਾਬੀ ਨਾਲ ਹੋ ਰਿਹਾ ਨਾ ਗਲਤ ਹੋ ਰਿਹਾ, ਤੇ ਤੁਸੀਂ ਗਲਤ ਸੋਚਦੇ ਆ।
ਪੁੱਤ, ਇਹ ਗੱਲ ਨਹੀਂ ਵੀ ਤੁਹਾਡੇ ਘਰ ਤੋਂ ਮੈਂ ਨਹੀਂ ਲੈਣਾ, ਤੂੰ ਇਸ ਘਰ ਦੀ ਧੀ ਹੈ, ਤੇਰਾ ਹੱਕ ਬਣਦਾ, ਜਿਹਦੇ 'ਚ ਕਿਸੇ 'ਚ ਨੁਕਸ ਹੈ, ਕੋਈ ਵੀ ਗੱਲਬਾਤ ਹੈ, ਤੂੰ ਕਹਿ ਸਕਦੀ ਹੈ। ਜੇ ਮੰਨਣ ਯੋਗ ਗੱਲ ਹੋਊ, ਉਹਨੂੰ ਮੰਨਾਂਗੇ ਅਸੀਂ।
ਬਾਪੂ, ਜਿਹੜਾ ਕੁਝ ਆਪਣੇ ਘਰ 'ਚ ਚੱਲ ਰਿਹਾ ਨਾ, ਮੈਨੂੰ ਤਾਂ ਇਸ ਘਰ ਦੀ ਧੀ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਆ।
ਪੁੱਤ, ਕਿਸੇ ਪਿੱਛੇ ਲੱਗ ਕੇ ਨਾ ਇੰਨਾ ਵੀ ਸੀਰੀਅਸ ਨਹੀਂ ਹੋਣਾ ਚਾਹੀਦਾ ਵੀ ਆਪਦੇ ਖੂਨ ਦੇ ਰਿਸ਼ਤਿਆਂ ਨੂੰ ਭੁੱਲ ਜਾਈਏ।
ਇਹੀ ਤਾਂ ਗੱਲ ਆ ਨਾ ਬਾਪੂ, ਖੂਨ ਦੇ ਰਿਸ਼ਤੇ ਸਭ ਤੋਂ ਮਾੜੀ ਕਰਦੇ ਆ। ਖੂਨ ਦੇ ਰਿਸ਼ਤੇ ਨਹੀਂ ਆਪਦੇ ਬਣਦੇ, ਹਜੇ ਬਗਾਨੇ ਬਣ ਜਾਂਦੇ ਆ।
ਪੁੱਤ, ਮੈਂ ਤੈਨੂੰ ਇੱਕੋ ਗੱਲ ਦੱਸਦਾ ਸਿਰੇ ਦੀ, ਠੀਕ ਹੈ, ਵੀ ਤੇਰੀ ਭਰਜਾਈ ਤਾਂ ਆਈ ਹੈ ਕੱਲ੍ਹ। ਇਹ ਬੁੜੀਆਂ ਕੀ ਹੈ ਨਾ, ਗੱਲਾਂ ਤੇ ਗੱਲਾਂ ਕਰਕੇ ਨਾ ਘਰ ਨੂੰ ਪਾੜ ਦਿੰਦੀਆਂ ਨੇ। ਇਹ ਕਿਸੇ ਗੱਲ ਦਾ ਕੋਈ ਬਦਲਾ ਲੈਣਾ ਚਾਹੁੰਦੀ ਹੈ। ਮੈਂ ਪੁੱਤ ਕਿਉਂ ਉਹਨੂੰ ਕੁਛ ਕਹੂੰਗਾ, ਕਿਉਂ ਉਹਨਾਂ ਨੂੰ ਮੈਂ ਇਕੱਠੇ ਬੈਠਣ ਤੋਂ ਹਟਾਊਂਗਾ? ਮੈਂ ਕੀ ਉਹਨਾਂ ਦੀ ਰਾਖੀ 'ਤੇ ਬੈਠਾ? ਨਹੀਂ ਪੁੱਤ, ਇਹੋ ਜਿਹੀ ਕੋਈ ਵੀ ਗੱਲ ਨਹੀਂ। ਜੇ ਕੋਈ ਇਹੋ ਜਿਹੀ ਗੱਲ ਪਹਿਲਾਂ ਤੈਨੂੰ ਐ ਯਕੀਨ ਹੈ ਮੇਰਾ ਪਿਓ ਇਹ ਗੱਲ ਕਹਿ ਦੂਗਾ?
ਬਾਪੂ, ਮੈਨੂੰ ਯਕੀਨ ਨਹੀਂ ਸੀਗਾ, ਤਾਂ ਹੀ ਤਾਂ ਇੰਨੇ ਦਿਨਾਂ ਦੀ ਗੱਲ ਨਹੀਂ ਕਰੀ ਮੈਂ, ਨਹੀਂ ਤਾਂ ਮੈਂ ਕਿੱਦੇ ਦੀ ਕਹਿ ਦਿੰਦੀ। ਪਰ ਬਹੁਤ ਕੁਝ ਸੋਚਣ ਤੋਂ ਬਾਅਦ ਮੈਨੂੰ ਲੱਗਿਆ ਵੀ ਬੰਦਾ ਬਦਲ ਜਾਂਦਾ ਹੁੰਦਾ। ਕੀ ਪਤਾ ਜਿਹੜੇ ਬਾਪੂ ਨੂੰ ਮੈਂ ਜਾਣਦੀ ਆ ਉਹ ਬਾਪੂ ਹੀ ਨਾ ਹੋਵੇ, ਹੁਣ ਤੂੰ ਹੋਰ ਬਣ ਗਿਆ ਹੋਵੇ ਕੋਈ।
ਪੁੱਤ, ਮੈਂ ਬਦਲਿਆ ਤਾਂ ਹਾਂਗਾ ਤੇਰੀ ਮਾਂ ਦੇ ਜਾਣ ਤੋਂ ਬਾਅਦ, ਮੈਂ ਇਹੋ ਜਿਹੀਆਂ ਗੱਲਾਂ ਤੇ ਨਹੀਂ ਬਦਲਿਆ ਜਿਹੜੀਆਂ ਤੂੰ ਸਮਝਦੀ ਹੈ। ਪਰ ਪੁੱਤ, ਮੈਂ ਔਰਤ ਦੀ ਇੱਜ਼ਤ ਕਰਨੀ ਨਹੀਂ ਭੁੱਲਿਆ।
ਹਾਂ ਬਾਪੂ, ਇਹੀ ਗੱਲ ਮੈਂ ਭਾਬੀ ਨੂੰ ਕਹੀ ਸੀ ਵੀ ਮੇਰਾ ਬਾਪੂ ਤਾਂ ਔਰਤ ਦੀ ਬਹੁਤ ਇੱਜ਼ਤ ਕਰਦਾ, ਪਰ ਭਾਬੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਤਾਂ ਮੈਨੂੰ ਐਂ ਲੱਗਿਆ ਵੀ ਤੂੰ ਮਾਸੀ ਦੇ ਮਗਰ ਲੱਗ ਗਿਆ ਬਾਪੂ, ਮੰਨ ਚਾਹੇ ਨਾ ਮੰਨ, ਇਹ ਸਾਰਾ ਕੁਝ ਤੂੰ ਮਾਸੀ ਦੇ ਕਹਿਣ ਤੇ ਕਰੀ ਜਾਂਦਾ।
ਪੁੱਤ ਕਈ ਧੀਏ, ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ। ਹੁਣ ਜਿਵੇਂ ਤੇਰੀ ਮਾਂ ਇਸ ਘਰ ਦੀ ਮਾਲਕਣੀ ਸੀ ਨਾ, ਜੇ ਕੋਈ ਉਹਦੀ ਗੱਲ ਦੇ ਵਿੱਚ ਮੈਂ ਹਾਂ, ਮੈਂ ਮਾੜੀ ਗੱਲ 'ਚ ਹਾਂ ਨਹੀਂ ਕਹਿੰਦਾ, ਪਰ ਫਿਰ ਕਈ ਗੱਲਾਂ ਦੇ ਵਿੱਚ ਨਾ ਹਾਂ 'ਚ ਹਾਂ ਕਹਿਣੀ ਪੈਂਦੀ ਹੈ। ਉਹ ਵੀ ਇਸ ਘਰ ਦੀ ਮਾਲਕਣੀ ਕਹਾਉਂਦੀ ਹੈ। ਹੁਣ ਤੂੰ ਉਹਨੂੰ ਮਾਂ ਨਹੀਂ ਮੰਨਦੀ, ਪਰ ਮੇਰੇ ਤਾਂ ਘਰਾਂ ਵਾਲੀ ਹੈ ਨਾ, ਮੈਂ ਮੰਨਦਾ ਤੇਰੀ ਉਹ ਮਤੇਰ ਮਾਂ ਹੈ। ਇਹ ਮੈਂ ਬੇ- ਪਰ ਮੈਨੂੰ ਇਸ ਗੱਲ ਦਾ ਦੁੱਖ ਹੈ, ਮੈਂ ਹੁਣ ਤੈਨੂੰ ਅਸਲੀ ਮਾਂ ਕਿੱਥੋਂ ਦੇਵਾਂ?
ਬਾਪੂ, ਮੈਨੂੰ ਤਾਂ ਨਾ ਪਹਿਲਾਂ ਕਦੇ ਮਾਂ ਦੀ ਕਮੀ ਮਹਿਸੂਸ ਹੀ ਨਹੀਂ ਹੋਈ ਸੀ, ਮੈਂ ਤਾਂ ਤੈਨੂੰ ਹੀ ਮਾਂ ਤੇ ਤੈਨੂੰ ਹੀ ਪਿਓ ਸਮਝਦੀ ਸੀ, ਪਰ ਬਾਪੂ ਇਹੋ ਜਿਹੀਆਂ ਗੱਲਾਂ ਸੁਣ ਕੇ ਤਾਂ ਮੈਨੂੰ ਐ ਲੱਗਦਾ ਵੀ ਮੇਰਾ ਪਿਓ ਵੀ ਮੇਰਾ ਨਹੀਂ ਰਿਹਾ।
ਪੁੱਤ, ਤੂੰ ਨਾ ਜਿਹੜੀ ਮਾਂ ਦੇਖਣੀ ਹੈ, ਆਪਦੇ ਪਿਓ ਦੇ ਰੂਪ 'ਚ ਹੀ ਮਾਂ ਨੂੰ ਦੇਖ। ਦੇਖ, ਇਹ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਦੇਖ, ਤੂੰ ਹੀ ਮੇਰੀ ਧੀ ਹੈ ਮੇਰੇ ਨਾਲ ਦੁੱਖ ਸੁੱਖ ਕਰਨ ਵਾਲੀ। ਜੇ ਤੂੰ ਹੀ ਇਹ ਗੱਲਾਂ ਦੇ ਵਿੱਚ ਮਤਲਬ ਹੈ ਅਤਬਾਰ ਕਰ ਲੇਗੀ, ਮੇਰੇ ਨਾਲ ਗੁੱਸੇ ਹੋ ਜੂ, ਫਿਰ ਮੇਰੇ ਕੋਲੇ ਕੀ ਹੈ? ਤੂੰ ਆਪ ਹਿਸਾਬ ਲਾ।
ਹਾਂ ਬਾਪੂ, ਸਹੀ ਕਿਹਾ, ਜਿਵੇਂ ਮੈਂ ਤੇਰੀ ਧੀ ਆ, ਜੇ ਮੈਂ ਗੁੱਸੇ ਹੋ ਜਾਊਂਗੀ, ਨਾ ਵਰਤੂੰਗੀ ਤਾਂ ਤੁਹਾਡੇ ਕੋਲੇ ਕੀ ਆ? ਇਸੇ ਤਰ੍ਹਾਂ ਭਾਬੀ ਵੀ ਤੁਹਾਡੀ ਧੀ ਆ, ਜੇ ਮੈਂ ਤੁਹਾਡੀ ਧੀ ਆ ਉਹ ਵੀ ਤਾਂ ਧੀ ਆ, ਉਹ ਕੋਈ ਬਗਾਨੀ ਥੋੜੀ ਆ।
ਪੁੱਤ, ਇਹ ਗੱਲਾਂ ਨਾ ਕਹਿਣ ਵਾਲੀਆਂ ਨੇ ਵੀ ਮੈਂ ਤੇਰੇ ਕਹੇ ਤੋਂ ਇਹ ਗੱਲਾਂ ਸਮਝੂ। ਮੇਰੀ ਉਮਰ ਦੇ ਹਿਸਾਬ ਨਾਲ ਮੈਨੂੰ ਸਾਰੀ ਸਮਝ ਹੈ, ਪਰ ਕੋਈ ਨਾ ਕੋਈ ਘਰ ਦੇ ਵਿੱਚ ਨਾ ਗਲਤ ਇਹੋ ਜਿਹੀ ਗੱਲ ਹੋ ਜਾਂਦੀ ਹੈ ਜਿਹੜੀ ਟੇਢੇ ਢੰਗ ਨਾਲ ਦੇਖੀ ਜਾਂਦੀ ਹੈ, ਟੇਢੇ ਢੰਗ ਨਾਲ ਕਰੀ ਜਾਂਦੀ ਹੈ।
ਨਹੀਂ ਬਾਪੂ, ਪਤਾ ਕੀ ਆ, ਰੱਬ ਨੇ ਨਾ ਔਰਤ ਨੂੰ ਇਹੋ ਜਿਹਾ ਬਣਾਇਆਗਾ, ਉਹ ਸਮਝ ਜਾਂਦੀ ਆ ਵੀ ਮੈਨੂੰ ਕੋਈ ਸਹੀ ਕਹਿੰਦਾ ਜਾਂ ਗਲਤ, ਉਹੇ ਜੀ ਵਾਈ ਆ ਜਾਂਦੀ ਆ। ਹੁਣ ਮੈਨੂੰ ਪਤਾ ਵੀ ਤੂੰ ਮੈਨੂੰ ਧੀ ਮੰਨਦਾ ਵੀ ਹੈਗੀ ਆ ਮੈਂ ਤੇਰੀ ਦਿਲੋਂ ਧੀ ਆ, ਜੇ ਤੂੰ ਭਾਬੀ ਨੂੰ ਧੀ ਮੰਨੇ ਨਾ ਤੇ ਉਹਨੂੰ ਸਮਝ ਜੂਗੀ ਉਹ ਵੀ ਹਾਂ ਮੈਨੂੰ ਸੱਚੀ ਬਾਪੂ ਧੀ ਮੰਨਦਾ, ਪਰ ਬਾਪੂ ਤੂੰ ਮੰਨਦਾ ਨਹੀਂ ਉਹਨੂੰ ਧੀ।
ਪੁੱਤ, ਤੂੰ ਮੇਰੀ ਧੀ ਹੈ, ਤੂੰ ਆਪਣਾ ਫਰਕ ਨਹੀਂ ਬਣਾ ਪਵਾ ਰਹੀ, ਤੇ ਉਹ ਉਹ ਇੱਕ ਨੂੰਹ ਹੈ, ਉਹ ਧੀ ਬਣ ਹੀ ਨਹੀਂ ਰਹੀ, ਉਹ ਫਰਕ ਪਵਾ ਰਹੀ ਹੈ।
ਬਾਪੂ ਫਰਕ ਪਵਾਰੀ ਆ, ਚਲੋ ਇਹ ਵੀ ਗੱਲ ਤੇਰੀ ਸਹੀ ਆ, ਪਰ ਉਹਨੇ ਮੈਨੂੰ ਐਂ ਥੋੜੀ ਕਿਹਾ ਵੀ ਤੂੰ ਜਾ ਕੇ ਬਾਪੂ ਨਾਲ ਲੜ, ਉਹ ਤਾਂ ਮੈਂ ਹੀ ਗੁੱਸੇ 'ਚ ਤੈਨੂੰ ਵੱਧ ਘੱਟ ਬੋਲਤਾ।
ਕੋਈ ਗੱਲ ਨਹੀਂ ਪੁੱਤ।
ਪਰ ਬਾਪੂ ਮੈਨੂੰ ਐ ਹੁਣ ਲੱਗਿਆ ਤੇਰੀਆਂ ਗੱਲਾਂ ਸੁਣਨ ਤੋਂ ਬਾਅਦ ਵੀ ਸਹੀ ਗੱਲ ਆ, ਮੈਂ ਭਾਬੀ ਤੇ ਯਕੀਨ ਕਰ ਲਿਆ, ਕਿਸੇ ਦਾ ਮਨ ਥੋੜੀ ਪੜਿਆ ਜਾਂਦਾਗਾ, ਕੀ ਪਤਾ ਉਹ ਵੀ ਐਂ ਸੋਚਦੀ ਹੋਵੇ ਵੀ ਇਹਦੇ ਪਿਓ ਨਾਲ ਫਰਕ ਪੈ ਜੇ ਤੇ ਆਉਣੋਂ ਹਟ ਜੇ।
ਇਹ ਹਾਂ ਬੋਲ।
ਪੁੱਤ, ਇਹ ਆਪਦੇ ਆਪਦੇ ਨਾ ਹਿਸਾਬ ਹੁੰਦੇ ਨੇ, ਜਿੰਨੇ ਬੁੜੀ 'ਚ ਚਲਿੱਤਰ ਨੇ ਨਾ, ਪਰ ਮੈਂ ਇਹ ਗੱਲ ਕਹਿੰਦਾ ਨਹੀਂ, ਸਮਝ ਗਈ ਗੱਲ ਪੁੱਤ? ਪਰ ਫਿਰ ਵੀ ਤੇਰਾ ਹੱਕ ਬਣਦਾ ਮੈਨੂੰ ਕਹਿਣ ਦਾ। ਮੇਰੀਆਂ ਗੱਲਾਂ ਤੂੰ ਹੀ ਮੇਰਾ ਦੁੱਖ ਸੁੱਖ ਸੁਣਦੀ ਹੈ, ਤੇ ਜਦੋਂ ਤੂੰ ਮੇਰਾ ਦੁੱਖ ਸੁੱਖ ਤੂੰ ਸੁਣਦੀ ਹੈ ਤੇ ਤੂੰ ਮੈਨੂੰ ਕਹਿ ਵੀ ਸਕਦੀ ਹੈ। ਮੈਨੂੰ ਕੋਈ ਦੁੱਖ ਨਹੀਂ ਪੁੱਤ, ਕੋਈ ਗਿਲਾ ਨਹੀਂ ਤੇਰੇ ਤੇ। ਪਰ ਜਿਹੜੀਆਂ ਗੱਲਾਂ ਪੁੱਤ ਉਹਨੇ ਕਹੀਆਂ ਸਾਰੀਆਂ ਝੂਠੀਆਂ। ਮੈਂ ਇਹੋ ਜਿਹੀ ਗੱਲਬਾਤ 'ਚ ਕਿਸੇ 'ਚ ਨਹੀਂ, ਨਾ ਮੈਂ ਉਹਨੂੰ ਕੁਛ ਕਹਾਂ।
ਸਹੀ ਗੱਲ ਆ ਬਾਪੂ। ਨਾਲੇ ਨਾ ਮਾਂ ਮੈਨੂੰ ਕਹਿੰਦੀ ਹੁੰਦੀ ਸੀ ਵੀ ਕਿਸੇ ਦੀਆਂ ਗੱਲਾਂ 'ਚ ਆ ਕੇ ਨਾ ਕਿਸੇ ਤੇ ਯਕੀਨ ਨਹੀਂ ਕਰਨਾ ਚਾਹੀਦਾ, ਬੰਦਾ ਦੇਖਦਾ ਕੁਝ ਹੋਰ ਹੁੰਦਾ ਤੇ ਵਿੱਚੋਂ ਕੁਝ ਹੋਰ ਹੁੰਦਾ। ਸ਼ਾਇਦ ਭਾਬੀ ਵੀ ਐਂ ਹੋਵੇ।
ਕਈ ਵਾਰਾਂ ਕੀ ਹੁੰਦਾ ਨਾ ਪੁੱਤ, ਬੰਦਾ ਆਪ ਦਾ ਸੁੱਖ ਬਣਾਉਣ ਵਾਸਤੇ ਨਾ ਤੇ ਉਹ ਤੇੜ ਹੀ ਭਾਲ ਦਿੰਦਾ, ਦੂਜੇ ਨੂੰ ਘਰ ਪੱਟਣ ਵਾਸਤੇ ਝੂਠੀਆਂ ਗੱਲਾਂ ਕਰਦਾ ਹੈ। ਇਹ ਤਾਂ ਹੁਣ ਤੈਨੂੰ ਵੀ ਪਤਾ ਨਾ ਮੇਰੀ ਮਤੇਰ ਮਾਂ ਹੈ।
ਹਾਂ ਬਾਪੂ।
ਪਤਾ ਨਾ, ਪਰ ਮੈਂ ਕਹਿੰਦਾ ਤੇਰੀ ਮਾਂ ਹੈ, ਉਹਨੂੰ ਵੀ ਇਹਨਾਂ ਗੱਲ ਦਾ ਪਤਾ ਹੈ।
ਹੂੰ।
ਹਰ ਇੱਕ ਬੰਦਾ ਨਾ ਮਾਲਕੀ ਪਿੱਛੇ ਕੁਛ ਨਾ ਕੁਛ ਕਰਦਾ ਹੈ।
ਇਹਦਾ ਮਤਲਬ ਕੋਈ ਲਾਲਚ ਆ ਉਹਨੂੰ।
ਉਹ ਨਾ ਕੁਛ ਨਾ ਕੁਛ ਤਾਂ ਹੈ ਹੀ, ਪਰ ਮੈਂ ਨਹੀਂ ਕਹਿ ਸਕਦਾ। ਮੈਂ ਤਾਂ ਇੱਕ ਤੈਨੂੰ ਆਧਾਰ ਨਹੀਂ ਦੇ ਸਕਦਾ ਪੁੱਤ ਵੀ ਤੂੰ ਮੇਰੀ ਬਹੁਤ ਸਿਆਣੀ ਧੀ ਹੈ, ਠੀਕ ਹੈ? ਸਾਡਾ ਸਹਾਰਾ ਵੀ ਤੂੰ ਹੈ, ਸਾਡੀ ਜਾਇਦਾਦ ਵੀ ਤੂੰ ਹੈ, ਸਾਡਾ ਸਾਰਾ ਕੁਝ ਤੂੰ ਹੈ, ਖਾਸ ਕਰਕੇ ਮੇਰਾ।
ਹਾਂ ਬਾਪੂ, ਮੈਂ ਵੀ ਨਾ ਗੁੱਸੇ 'ਚ ਪਤਾ ਨਹੀਂ ਕੀ ਕੁਛ ਬੋਲ ਗਈ ਤੈਨੂੰ।
ਕੋਈ ਨਹੀਂ, ਕੋਈ ਨਹੀਂ ਪੁੱਤਰਾ, ਕੋਈ ਮੈਨੂੰ ਤੇਰੇ ਕਹੇ ਦਾ ਗੁੱਸਾ ਨਹੀਂ ਹੈ, ਤਾਂ ਕਿ ਤੇਰਾ ਮਨ ਵੀ ਹਲਕਾ ਹੋ ਗਿਆ ਨਾ।
ਹਾਂ ਬਾਪੂ, ਮੇਰੇ ਤਾਂ ਨਾ ਅੱਗ ਲੱਗੀ ਪਈ ਸੀ ਕਾਲਜੇ ਨੂੰ ਵੀ ਮੇਰਾ ਪਿਓ ਇਹੋ ਜਿਹੀਆਂ ਗੱਲਾਂ ਕਰਦਾਗਾ, ਮੈਨੂੰ ਯਕੀਨ ਨਹੀਂ ਹੁੰਦਾ ਸੀ। ਪਰ ਜੇ ਇੱਕ ਵਾਰੀ ਹੋਇਆ ਵੀ ਯਕੀਨ, ਪਰ ਫਿਰ ਵੀ ਮੈਂ ਹੀ ਗਲਤ ਸੀ। ਚਲੋ ਕੋਈ ਨਹੀਂ ਬਾਪੂ, ਸੌਰੀ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਸੌਰੀ ਮੰਗਣ ਵਾਲੀ, ਤੂੰ ਮੇਰੀ ਬੇਟੀ ਹੈ। ਤੂੰ ਹੁਣ ਐ ਕਰ ਪੁੱਤ, ਨਹਾ ਧੋ ਲੈ ਤੇ ਗੁੱਸਾ ਜਿਹੜਾ ਤੇਰੇ ਦਿਮਾਗ 'ਚ ਉਹ ਕੱਢ ਲਿਆ, ਉਹਨੂੰ ਦੂਰ ਕਰ ਦੇ, ਕੋਈ ਇਹੋ ਜਿਹੀ ਗੱਲ ਨਹੀਂ, ਠੀਕ ਹੈ?
ਠੀਕ ਆ ਬਾਪੂ।